ਲਿਵਿੰਗ ਦਾ ਕੇਸ ਚੱਲ ਰਿਹਾ, ਉਹਦਾ ਟ੍ਰਾਇਲ ਚੱਲ ਰਿਹਾ, ਟ੍ਰਾਇਲ ਦੇ ਵਿੱਚ ਤੂੰ ਪਕੜਿਆ ਗਿਆ।
ਚਲੋ ਚਲੋ ਚਲੋ, ਹੱਥ ਨਹੀਂ ਛੱਡਣਾ।
ਅੱਛਾ ਅੱਛਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ ਸਾਰੇ
ਨਹੀਂ ਨਹੀਂ ਨਹੀਂ, ਤੇ
हाँ, पैर से नहीं जाना है।
ਅੱਛਾ, ਧੁੱਪ ਹੈ ਬਾਹਰ, ਧੁੱਪ ਦੇ ਵਿੱਚ, ਧੁੱਪ ਦੇ ਵਿੱਚ
ਧੁੱਪ ਨਹੀਂ। ਉਹ ਛਤਰੀ ਲਿਆ, ਛਤਰੀ, ਛਤਰੀ ਦਿਓ ਭੈਣ ਨੂੰ, ਧੁੱਪ ਨਹੀਂ ਆਣੀ, ਛਤਰੀ ਦੇ।
ਓਏ ਏ ਤੂੰ ਚੱਲ।
ਇਹ ਭੈਣ ਆ, ਭੈਣ ਹੀ ਆ, ਭੈਣ ਹੀ ਆ, ਕੋਈ ਨਹੀਂ, ਭੈਣ ਹੀ ਆ, ਕੋਈ ਨਹੀਂ।
ਹਾਂ, ਚੱਲ ਚੱਲ, ਮੈਂ ਇਮਾਨਦਾਰ ਹਾਂ ਮੈਂ।
ਆ ਜਾਓ, ਹਾਂ, ਆ ਜਾਓ, ਆ ਜਾਓ।
ਨਹੀਂ, ਮੈਂ ਪੂਰੀ ਇਮਾਨਦਾਰ ਹਾਂ। ਹਾਂ, ਤੂੰ ਪਹਿਲਾਂ ਹੱਥ ਛੱਡ, ਹੱਥ ਛੱਡ ਤੇ ਜਿੱਥੇ ਤੱਕ ਤੂੰ ਕਹੇਂਗਾ ਮੈਂ ਚੱਲਾਂਗੀ।
ਹਾਂ, ਮੈਨੂੰ ਪਤਾ, ਮੇਰੀ ਛੋਟੀ ਭੈਣ ਆ, ਤੂੰ ਇਮਾਨਦਾਰ ਆ ਮੇਰੀ। ਛੱਡ ਤਾਂ ਆ, ਸਤਵੀਰ ਫੜ ਤੂੰ। ਚੱਲ ਫਿਰ ਆ ਜਾਓ, ਆ ਜਾਓ।
ਹੱਥ
ਕੋਈ ਨਾ, ਕੋਈ ਨਾ ਭੈਣੇ, ਕਿਤੇ ਨਹੀਂ ਜਾਣਾ, ਕਿੱਥੇ ਚਲੇ ਜਾਣਗੇ। ਨੇੜੇ ਰਹੋ, ਨੇੜੇ ਰਹੋ। ਆਹ ਰੇ ਗੱਡੀ ਖੜੀ ਭੈਣੇ, ਆਹ ਰੇ ਗੱਡੀ ਖੜੀ ਆ, ਸਰਕਾਰੀ ਐਂਬੂਲੈਂਸ ਖੜੀ ਆ ਰੇ, ਸਰਕਾਰੀ ਗੱਡੀ ਆਈ ਆ, ਸਰਕਾਰੀ ਗੱਡੀ।
ਆ ਜਾਓ, ਆ ਜਾਓ।
अरे उसमें नहीं, धूप है, चलो इसमें चलो, उतर जाइए।
ਗਰਮੀ ਇੰਨੀ ਹੈ, ਵਿੱਚ ਬੈਠ ਕੇ।
ਹੱਥ ਨਾ ਲਾਓ, ਆਰਾਮ ਨਾਲ ਬਹਿ ਜਾ ਭੈਣੇ, ਬਹਿ ਜਾ।
ਆਪੇ ਆਪੇ।
ਚਲੋ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਧੰਨਵਾਦ ਵੀਰੇ ਬਹੁਤ ਬਹੁਤ।
ਆਓ ਜੀ, ਮਾੜਾ ਇੱਕ ਦੋ ਬੰਦੇ ਮਹੱਲੇ ਦੇ ਆਪਾਂ ਘਰ ਚੈੱਕ ਕਰ ਲਈਏ ਜੀ। ਇਹ ਘਰ ਆ ਭੈਣ ਦਾ ਜੀ, ਇਹ ਕਮਰਾ ਵਾ ਜਿੱਥੋਂ ਅਸੀਂ ਹੁਣ ਭੈਣ ਨੂੰ ਬੜੀ ਮੁਸ਼ਕਿਲ ਦੇ ਨਾਲ ਹਨਾ ਗੱਡੀ ਦੇ ਵਿੱਚ ਬਿਠਾਇਆ। ਤੇ ਤੁਸੀਂ ਦੇਖੋ ਇਸ ਘਰ ਦੇ ਹਾਲਾਤ। ਆ ਕਿਚਨ ਆ, ਇਹ ਚੁੱਲ੍ਹੇ ਆ ਜਿਹੜੇ ਚਾਰ ਚੁੱਲ੍ਹਿਆਂ ਵਾਲਾ, ਇਹ ਮੰਨ ਲਓ ਚੁੱਲ੍ਹਾ ਨਾ, ਗੈਸ ਚੁੱਲ੍ਹਾ, ਇਹ ਆਮ ਘਰਾਂ 'ਚ ਨਹੀਂ ਸੀ ਹੁੰਦਾ, ਪਤਾ ਨਹੀਂ 20 ਸਾਲ ਪੁਰਾਣਾ ਹੋਊਗਾ। ਇਸ ਰਸੋਈ ਦੇ ਵਿੱਚ ਪ੍ਰਸ਼ਾਦਾ ਪਾਣੀ ਤਾਂ ਕਿਤੇ ਬਣਿਆ ਹੀ ਨਹੀਂ ਹੁਣ। ਭਾਂਡੇ ਟੀਂਡੇ ਸਭ ਸੁੱਟਤੇ ਆ ਚੱਕ ਕੇ ਬਾਹਰ, ਕੋਈ ਬਚਿਆ ਹੀ ਨਹੀਂ। ਆ ਦਰਵਾਜ਼ੇ ਚਗਾਠਾਂ ਗਲ ਗਈਆਂ ਵਾ, ਵਾਸ਼ਰੂਮ ਆ, ਟਾਇਲਟ ਦੀਆਂ ਦੇਖੋ ਚਗਾਠਾਂ ਕਿਵੇਂ ਥੱਲੇ ਡਿੱਗੀ ਜਾਂਦੀਆਂ। ਟਾਇਲਟ ਕਦੇ ਯੂਜ਼ ਹੀ ਨਹੀਂ ਕੀਤੀ। ਟਾਇਲਟ ਤਾਂ ਕਿਸੇ ਦੇ ਘਰ ਮੂਹਰੇ ਕਰਿਆ ਏ, ਕਦੇ ਕਿੱਥੇ ਕਰਿਆ ਏ, ਇਦਾਂ ਹੀ ਚੱਲਦਾ ਸੀ ਕੰਮ। ਦਰਵਾਜ਼ਾ ਪਿਛਲਾ ਅੱਜ ਅਸੀਂ ਹੁਣ ਖੋਲਿਆ, ਪਿੱਛੇ ਤੁਸੀਂ ਦੇਖੋ ਕਿੱਦਾਂ ਘਰੇ ਨਾ ਗੱਦਾ ਕੋਈ ਦੇਖੋ, ਨਾ ਉਹ ਬੈੱਡ ਤੇ ਨਾ ਇਸ ਬੈੱਡ ਤੇ ਆ। ਤੇ ਆਹ ਘਰ 'ਚ ਦੇਖੋ ਕਿਵੇਂ ਉਜਾੜ ਉਜਾੜ ਹੋਇਆ ਪਿਆ ਵਾ ਘਰ। ਦੇਖੋ ਕੀ ਹਾਲਾਤ ਨੇ। ਪਾਣੀ ਵਾਲੀ ਟੈਂਕੀ ਨਹੀਂ ਕਦੇ ਸਾਫ਼ ਹੋਈ ਜਾਂ ਭਰੀ। ਪਤਾ ਨਹੀਂ ਕਿਵੇਂ ਇਹ ਭੈਣ ਪਿਛਲੇ 8-10 ਸਾਲਾਂ ਤੋਂ ਇਸ ਹਾਲਾਤ ਦੇ ਵਿੱਚ ਰਹਿ ਰਹੀ ਸੀ। ਹਾਲਾਂਕਿ ਵਧੀਆ ਜੌਬ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਪੜ੍ਹੀ ਹੋਈ ਆ, ਚੰਗੀ ਪੈਨਸ਼ਨ ਸੀਗੀ। ਅਲਮਾਰੀਆਂ ਲਮੂਰੀਆਂ ਸਭ ਖਾਲੀ, ਸਭ ਕੁਝ ਕੱਢ ਕੇ ਸੁੱਟਤੇ, ਕੱਪੜੇ ਦੀਆਂ ਗੱਠਾਂ ਬੰਨ ਬੰਨ ਕੇ। ਬੇਟਾ ਇੱਧਰ ਹੋਇਓ, ਸਾਰਾ ਕੁਝ ਸੁੱਟਤਾ ਇਹਨਾਂ ਨੇ। ਇਹ ਅਲਮਾਰੀ ਹੈ ਭੈਣ ਦੀ। ਅਸੀਂ ਇਹ ਸਾਰੇ ਮਹੱਲੇ ਐਮਸੀ ਸਾਹਿਬ ਖੜੇ ਨੇ, ਜਿਹੜੇ ਭੈਣ ਭਰਾ ਸਾਨੂੰ ਸੱਦਿਆ ਉਹਨਾਂ ਨੇ। ਇਹ ਅਲਮਾਰੀ ਦਾ ਵੀ ਕਿਸੇ ਨੇ ਲੌਕ ਭੰਨਿਆ ਹੋਇਆ ਜੀ। ਆ ਦੇਖੋ ਲੌਕ ਤੋੜਿਆ ਹੋਇਆ ਵਾ, ਤੇ ਪਤਾ ਨਹੀਂ ਤੇ ਕੋਈ ਤੋੜ ਕੇ ਸਮਾਨ ਕੱਢ ਕੇ ਲੈ ਗਿਆ ਹੋਊ ਜਾਂ ਕਿਵੇਂ, ਰੱਬ ਜਾਣਦਾ, ਜਾਂ ਇਹਨੇ ਆਪ ਹੀ ਤੋੜਤਾ। ਤੇ ਇਹ ਅਲਮਾਰੀ ਦੇ ਵਿੱਚੋਂ ਅੰਦਰ ਘਰ ਦੇ ਵਿੱਚ ਇਹਨੇ ਨੋਟਬੁੱਕ ਕਾਪੀਆਂ ਜਿਹੜੀਆਂ ਨਾ ਰਜਿਸਟਰ ਹੁੰਦੇ ਆ, ਉਹ ਭਰ ਭਰ ਕੇ ਢੇਰ ਲਾਏ ਪਏ ਆ। ਲਿਖੀ ਜਾਂਦੀ ਆ ਕੁਛ ਉਹਨਾਂ 'ਚ ਲਿਖੀ, ਇੰਗਲਿਸ਼ ਦੇ ਵਿੱਚ ਹੀ ਲਿਖਦੀ ਆ। ਕੀ ਲਿਖਿਆ ਕੋਈ ਸੈਂਟੈਂਸ ਵੀ ਨਹੀਂ ਬਣਦਾ, ਕੁਛ ਸਮਝ ਵੀ ਨਹੀਂ ਆ ਰਹੀ। ਬਸ ਆਪਣੀ ਫਰਸਟ੍ਰੇਸ਼ਨ ਆ ਜਿਹੜੀ ਉਹ ਕੱਢੀ ਜਾ ਰਹੀ। ਫਿਰ ਘਰੇ ਬੈਂਕ ਦੀਆਂ ਕਾਪੀਆਂ ਪਈਆਂ ਸੀ, ਚੈੱਕ ਬੁੱਕਾਂ ਪਈਆਂ ਸੀਗੀਆਂ ਪੁਰਾਣੀਆਂ। ਘਰ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਸੀਗੀ ਜਿਹੜੀ ਕਿ ਜਿਹਨੂੰ ਅਸੀਂ ਕੀਮਤੀ ਕਹਿ ਸਕੀਏ। ਅਲਮਾਰੀਆਂ ਲਮੂਰੀਆਂ ਦੇ ਜਿੰਦੇ ਭੰਨੇ ਹੋਏ ਆ ਪਹਿਲੇ, ਇੱਕੋ ਹੀ ਅਲਮਾਰੀ ਅੰਦਰ, ਬੈੱਡ ਵੀ ਖਾਲੀ, ਅਲਮਾਰੀਆਂ ਵੀ ਖਾਲੀ, ਕੁਛ ਨਹੀਂ। ਕੁਛ ਅਣਸੀਤੇ ਸੂਟ ਪਏ ਨੇ 8-10 ਤੇ ਕੁਛ ਭੈਣ ਦੇ ਕਾਗਜ਼ ਪੱਤਰ ਪਏ ਨੇ ਜਿਹੜੇ ਜਦੋਂ ਇਹ ਜੌਬ ਕਰਦੀ ਸੀਗੀ ਭੈਣ ਐਜੂਕੇਸ਼ਨ ਡਿਪਾਰਟਮੈਂਟ 'ਚ, ਉਹਨਾਂ ਦੀਆਂ ਲੈਟਰਾਂ ਆਈਆਂ ਹੋਈਆਂ ਬਾਰ-ਬਾਰ, ਕਾਰਨ ਦੱਸੋ ਨੋਟਿਸ ਜਾਰੀ ਹੋਏ ਹੋਏ ਆ, ਜਿਹਦਾ ਇਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ ਭੈਣ ਨੇ। ਉਹ ਪਏ ਨੇ ਘਰ ਦੇ ਵਿੱਚ ਬਸ। ਇਹਨੂੰ ਵੀ ਜਿੰਦਾ ਲਾਤਾ ਜੀ ਅਸੀਂ ਇੱਧਰ, ਤੇ ਇਹ ਵੀ ਲੱਗ ਜਾਣਾ ਜਿੰਦਾ। ਚੱਪ ਜਿੰਦਾ ਹੈਗਾ ਨਾ ਇੱਧਰ, ਇੱਧਰ ਵੀ ਜਿੰਦਾ ਲਾ ਕੇ ਮੇਨ, ਤੇ ਇਹਦੀ ਚਾਬੀ ਹੈ ਜਿਹੜੀ ਉਹ ਭੈਣ ਨੂੰ ਅਸੀਂ ਫੜਾਵਾਂਗੇ। ਭੈਣ ਇੰਨੀ ਸੈਂਸ ਦੇ ਵਿੱਚ ਹੈਗੀ ਆ। ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਈਅਰ ਨਿਵਾਸ 647/9 ਮੋਹਾਲੀ 'ਚ ਖੜੇ ਹਾਂ ਅਸੀਂ, ਜਿੱਥੇ ਆਪਾਂ ਗੱਲ ਕਰੀਏ ਵੀ ਇੱਕ ਪੜ੍ਹਿਆ ਲਿਖਿਆ ਵਰਗ ਪੰਜਾਬ ਦਾ ਰਹਿੰਦਾ। ਇਹ ਵੀ ਇੱਕ ਸਾਡੀ ਭੈਣ ਪੜ੍ਹੀ ਲਿਖੀ ਸੀਗੀ ਜਿਹੜੀ ਇਸ ਘਰ ਦੇ ਵਿੱਚ ਰਹਿ ਰਹੀ ਆ। ਭੈਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ।
ਬਾਹਰ ਚੱਲ, ਬਾਹਰ ਚੱਲ, ਗੇਟ ਤੋਂ ਬਾਹਰ ਚੱਲ।
ਹਾਂ ਬਾਹਰ ਜਾਂਦੇ ਭੈਣੇ। ਠੀਕ ਹੈ ਭੈਣੇ, ਠੀਕ ਠੀਕ ਹੈ ਭੈਣੇ, ਠੀਕ। ਸਤਿ ਸ੍ਰੀ ਅਕਾਲ ਭੈਣੇ। ਮੈਂ ਤੇਰਾ ਭਰਾ ਵਾਂ ਭੈਣੇ, ਗੁੱਸਾ ਨਾ ਕਰ, ਗੁੱਸਾ ਨਾ ਕਰ ਭੈਣੇ। ਇੱਕ ਵਕਤ ਦੀ ਮਾਰੀ ਹੋਈ ਭੈਣ ਆ ਵਿਚਾਰੀ, ਇਕੱਲੀ ਹੋਈ ਇਸ ਘਰ 'ਚ ਰਹਿ ਰਹੀ ਹੈ। ਮਾਂ ਦੀ ਮੌਤ ਹੋ ਗਈ ਆ, ਪਿਓ ਦੀ ਵੀ ਮੌਤ ਹੋ ਗਈ ਆ, ਭਰਾ ਦੀ ਵੀ ਮੌਤ ਹੋ ਗਈ ਆ। ਨਾ ਮਾਰ, ਜਾਂਦੇ ਬਾਹਰ ਚਲੇ ਜਾਂਦੇ, ਮਾਰੀ ਨਾ, ਮਾਰੀ ਨਾ, ਲੜਨਾ ਨਹੀਂ, ਗੁੱਸਾ ਨਹੀਂ ਕਰਨਾ।
ਤੂੰ ਬਾਹਰ, ਤੂੰ ਬਾਹਰ ਚੱਲ, ਪੈਰ ਹਟਾ, ਤੂੰ ਪੈਰ ਹਟਾ,
ਹਾਕੀ ਥੋੜੀ ਹਾਕੀ ਮਾਰਨੀ ਸਾਡੇ ਤੋਂ, ਭਰਾਵਾਂ ਨਹੀਂ, ਤੂੰ ਭਰਾਵਾਂ ਦੇ ਹਾਕੀ ਮਾਰੇਂਗੀ।
ਤੂੰ ਬਾਹਰ ਹਟ, ਤੂੰ ਇਹਦਾ ਹਟ ਕਰ, ਪੈਰ ਹਟਾ।
ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੇ ਭਰਾ ਵਾਂ। ਐ ਜੇ ਬ੍ਰਦਰ ਨਹੀਂ, ਮੇਰੀ ਭੈਣ ਆ ਤੂੰ।
ਦੁਸ਼ਮਣ ਆ, ਦੁਸ਼ਮਣ ਤੋਂ ਤੇਰੀ ਹਿੰਮਤ ਕਿੱਦਾਂ ਹੋਈ
ਮੈਂ ਤਾਂ ਮਿਲਣ ਆਇਆ ਤੈਨੂੰ, ਮਿਲਣ ਆਇਆ।
ਮੈਨੂੰ ਮਿਲਣ ਵਾਸਤੇ ਆਇਆ?
ਹਾਂ
ਤੂੰ ਦਰਬਾਰ 'ਚ ਬੈਠੇ
ਭਰਾ ਵਾਂ, ਭਰਾ ਵਾਂ ਤੇਰੇ, ਤੂੰ ਭੈਣ ਆ ਮੇਰੀ।
ਕਰ ਦੂੰਗੀ ਆ, ਤੇਰੀ ਬੁੱਧੀ ਬਾਤੀ ਦਾ ਕੋਈ ਮੁੱਲ ਨਹੀਂ ਹੈ।
ਨਾ ਮੇਰੀ ਭੈਣ। ਠੀਕ ਹੈ ਭੈਣੇ, ਠੀਕ ਹੈ, ਚਲੇ ਜਾਨਾ ਮੈਂ।
ਹਟ।
ਗੁੱਸਾ ਨਾ ਕਰ, ਪਰ ਗੁੱਸਾ ਨਹੀਂ ਕਰਨਾ, ਪਰ ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਮੈਂ ਤੈਨੂੰ ਕੀ ਕਰਿਆ? ਪੈਰ ਹਟਾ। ਕਿਉਂ ਹੋ ਜਾ?
ਛੋਟੀ ਭੈਣ ਆ ਤੂੰ ਮੇਰੀ।
ਇਹ ਤੇਰਾ ਘਰ ਹੈ ਤੇ ਫਿਰ ਤੂੰ ਇੱਥੇ ਕਿਉਂ ਆਇਆ?
ਨਹੀਂ ਤੇਰਾ, ਤੈਨੂੰ ਮਿਲਣ ਆਇਆ ਤੈਨੂੰ।
ਕਿ ਮੈਨੂੰ ਕਿਉਂ ਮੇਰੇ ਵਾਸਤੇ ਆਇਆ?
ਮੈਂ ਸੋਚਿਆ ਆਪਦੀ ਭੈਣ ਨੂੰ ਮਿਲਿਆ ਮੈਂ ਤੈਨੂੰ।
ਹਟ।
ਗਾਲਾਂ ਨਹੀਂ ਕੱਢਣੀਆਂ ਭੈਣੇ, ਸਿਆਣੀ ਭੈਣ ਆ ਮੇਰੀ, ਪੜ੍ਹੀ ਲਿਖੀ ਭੈਣ ਆ। ਠੀਕ ਆ,
ਤੇਰੇ ਦਿਮਾਗ ਦਾ ਇਲਾਜ ਕਰਨਾ ਪੈਣਾ ਹੈ।
ਠੀਕ ਆ ਭੈਣੇ, ਠੀਕ। ਮਾਰ ਲਈ ਤੂੰ ਮੇਰੇ ਚਾਰ, ਮਾਰ ਲਈ, ਗੁੱਸਾ ਲਾ ਲਈ ਬਸ।
ਇਹਨੂੰ ਕਸ਼ਪ, ਇਹਨੂੰ ਉਤਾਰ, ਨੀਚੇ ਉਤਾਰ।
ਠੀਕ ਆ, ਜਾਣੇ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਪਰ ਗੁੱਸਾ ਨਹੀਂ ਕਰਨਾ, ਪਰ ਪਹਿਲਾਂ ਸ਼ਾਂਤ ਹੋ, ਮੈਂ ਹਟਾ ਲੈਣਾ ਪਿਆ।
ਚੱਲ ਆ ਪੈਰ ਹਟਾ, ਤੂੰ ਪੈਰ ਹਟਾ।
ਭੈਣੇ ਤੂੰ ਲਿਖਿਆ ਸਾਰਾ?
ਹਾਂ, ਸਾਰਾ ਕੁਝ ਅਸੀਂ ਲਿਖਿਆ ਹੋਇਆ।
ਮੈਂ
ਉਹਦੇ ਕਿਤਾ ਹੈ ਜਾਂ ਨਹੀਂ ਤੇ ਅਸੀਂ ਰਿਲੀਜ਼ ਕੀਤਾ, ਨਿਕਲਿਆ ਕੀਤਾ ਹੋਇਆ ਸਾਰਾ ਕੁਝ।
ਆਪ ਮੇਰੇ ਘਰ ਪਰ ਆਮੰਤਰਿਤ ਹੈ ਜੀ। ਆਪਨੇ ਤਾਂ ਇੱਥੇ ਲਿਖਿਆ ਹੋਇਆ ਵੀ ਤੁਸੀਂ ਆਓ, ਜ਼ਿੰਮੇਵਾਰੀ ਨਿਭਾਉਣਾ ਸੀਖੀਏ।
ਹਾਂ,
ਗਲਤ ਨਹੀਂ ਬੋਲਣਾ, ਮੇਰੀ ਭੈਣ ਆ ਤੂੰ।
ਤੂੰ ਫਟਾਫਟ ਭੱਜ ਇੱਥੋਂ।
ਠੀਕ ਹੈ ਭੈਣ। ਸੁਖਵੰਤ ਕੌਰ ਤੇਰਾ ਨਾਂ? ਸਤਵੰਤ ਪੁੱਛ ਰਿਹਾ ਵੈਸੀ ਭੈਣ।
ਤੈਨੂੰ ਕੀ ਲੈਣਾ? ਤੈਨੂੰ ਕੀ ਲੈਣਾ?
ਫਿਰ ਉਹੀ ਗੁੱਸਾ, ਫਿਰ
ਤੈਨੇ ਮੇਰੇ ਨਾਂ ਦਾ ਰੱਟ ਲਗਾ ਕੇ ਜਾਪ ਕਿਉਂ ਕਰੀ ਜਾ ਰਿਹਾ ਹੈ?
ਵਾਹਿਗੁਰੂ
ਤੇ ਤੂੰ ਕਰ, ਮੈਂ ਤਾਂ ਆਪਣੇ ਨਾਂ ਦਾ ਜਾਪ ਕਰੂੰਗੀ।
ਵਾਹਿਗੁਰੂ ਵਾਹਿਗੁਰੂ। ਜਾਵਾਂ ਮੈਂ?
ਚੱਲ ਆ, ਜਨਤਾ ਨੂੰ ਵੀ ਲੈ ਕੇ ਚੱਲ, ਜਿਹੜੀ ਜਨਤਾ ਨੂੰ ਨਾਲ ਲੈ ਕੇ ਆਇਆ ਹੈ।
ਠੀਕ ਹੈ, ਇਹਨਾਂ ਨੂੰ ਵੀ ਲੈ ਜਾਵਾਂ? ਠੀਕ ਹੈ ਭੈਣ, ਜਾਨਾ ਜਾਨਾ ਲੈ। ਆ ਭੈਣ ਨੂੰ ਜਾਣਦੇ?
ਨਹੀਂ, ਮੈਂ ਨਹੀਂ ਜਾਂਦੀ।
ਆ ਭੈਣ ਨੂੰ ਤਾਂ ਜਾਣਦੀ ਆ ਤੂੰ, ਤੇਰੀ ਗੁਆਂਢਣ ਆ,
ਸਤਵੰਤ ਜਾ
ਤੇ ਮੈਂ ਟੇਕਾ ਚੱਕਿਆ ਇਹਦਾ।
ਭੈਣ ਆ ਮੇਰੀ, ਇਹ ਭੈਣ ਆ ਵੱਡੀ।
ਇਹਦੇ ਦਰਵਾਜ਼ੇ ਨੂੰ ਲੋਕ ਕਰਿਆ।
ਇਹਦੇ ਨੂੰ
ਇਹ ਜਿਹੜੀ ਕੁੰਡੀ ਵਾਲਾ ਦਰਵਾਜ਼ਾ ਹੁੰਦਾ ਹੈ, ਉਹ ਲਗਾਇਆ, ਉਹ ਲਗਾ ਕੇ ਲੋਕ ਲਗਾਇਆ।
ਇਹਦੇ ਵਾਲਾ ਜਾਂ ਲਾ ਕੇ ਆਓ ਵੀ, ਚਲੋ ਉੱਪਰ ਵਾਲੇ ਨੂੰ ਕਹਿਤਾ
ਉੱਪਰ ਵਾਲਿਆਂ ਨੂੰ ਕਹਿ ਇੱਥੋਂ, ਉਹ ਕਨੈਕਟ ਨੇ, ਉਹਨਾਂ ਨੇ ਸਿਸਟਮ ਵੀ ਕਨੈਕਟ ਕੀਤਾ ਹੈ ਬੋਡੀ ਦੇ ਨਾਲ। ਫਟਾਫਟ ਕਰਿਆ, ਤਾਲਾ ਲਗਾਇਆ ਉਹਦੇ ਵਿੱਚ ਹੈ।
ਕਟਾ ਦੋ, ਕਟਾ ਦੋ। ਇਹ ਭਾਈ ਆਪਣੀ ਪੈਨਸ਼ਨ ਲੈਣੀ ਆ? ਪੈਨਸ਼ਨ ਲੈਣੀ,
ਬੇਤੂਰ ਕਰਨ ਲੱਗ ਗਿਆ।
ਪੈਨਸ਼ਨ ਲੈਣੀ ਹੈ ਕਿ ਨਹੀਂ?
ਤੂੰ ਬਾਹਰ ਨਿਕਲ ਜਾ, ਤੂੰ ਇੱਥੋਂ ਬਾਹਰ ਨਿਕਲ ਜਾ।
ਪੈਨਸ਼ਨ ਲੈਣੀ ਹੈ ਨਹੀਂ? ਤੂੰ ਪੈਨਸ਼ਨ ਲੈਣੀ ਹੈ ਆਪਣੀ ਕਿ ਨਹੀਂ?
ਇੰਨੀ ਜ਼ੁਬਾਨ ਦੀ ਕਸਾਈ ਨਾ ਕਰ।
ਨਹੀਂ, ਪੈਨਸ਼ਨ ਲੈਣੀ ਹੈ ਭੈਣੇ?
ਇੰਨੀ ਤੇਰੀ ਪੁੰਡ ਦੀ ਕਸਾਈ ਹੁੰਦੀ ਤੂੰ ਇੱਥੇ ਨਾ ਆਂਦਾ।
ਐਨੀ ਪੈਨਸ਼ਨ ਲੈਣੀ ਆ? ਪੈਨਸ਼ਨ ਲੈਣੀ ਆ ਤੂੰ ਆਪਣੀ? ਭੈਣੇ ਪੈਨਸ਼ਨ ਨਹੀਂ ਲੈਣੀ ਤੂੰ ਆਪਣੀ? ਸਾਨੂੰ ਆ ਲੈਣ ਦੇ ਅੰਦਰ।
ਕੌਣ ਸੀ? ਹਟ ਹਟ,
ਓਏ ਆ ਲੈਣ ਦੇ, ਓਏ ਆ ਲੈਣ, ਆ ਲੈਣ ਦੇ ਸੀ
ਆ ਜਾਂਦੇ ਅੰਦਰ।
ਇਹਨੂੰ ਪਕੜੀ, ਇਹਨੂੰ ਕਸ਼ਪ, ਇਹਨੂੰ ਪਕੜੀ ਇਹਨੂੰ।
ਭੈਣੇ, ਆ ਜਾਂਦੇ। ਆਖੇ ਲੱਗ ਜਾ, ਗੱਲ ਸੁਣ ਲੈ ਸਾਡੀ, ਗੱਲ ਸੁਣ ਲੈ, ਗੱਲ ਸੁਣ ਭੈਣੇ, ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ।
ਕੀ ਕਰਨਾ? ਤੇ ਇਹ ਡੀਸੀ ਦਾ ਦਰਵਾਜ਼ਾ ਹੈ ਨਹੀਂ, ਬਸ ਸਰਕਾਰ ਹੈ, ਕਿਹੜੀ ਸਰਕਾਰ ਹੈ?
ਫੜ ਲਈ ਹਾਕੀ, ਬਸ ਬਸ ਬਸ।
ਇਹ ਤਾਂ ਮੇਰੀ
ਆ ਗਿਆ ਮੇਰੀ ਭੈਣ, ਛੋਟੀ ਭੈਣ ਆ ਮੇਰੀ, ਛੋਟੀ ਭੈਣ ਆ ਤੂੰ ਮੇਰੀ, ਮੇਰੀ ਛੋਟੀ ਭੈਣ ਆ, ਮੇਰੀ ਭੈਣ ਆ।
ਇਹ ਤਾਂ ਪੂਰੇ ਪੂਰੇ ਇੰਡੀਆ ਦੇ ਅੰਦਰ ਸਿਰ ਖਵਾਈ ਹੋਈ ਹੈ। ਹਾਂ, ਕੀ ਕਰਨਾ ਹੈ? ਕੀ ਕਰਨਾ ਹੈ? ਦੇਖ, ਕੀ ਕਰਨਾ ਹੈ?
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਇਹ ਹੱਥ ਮੇਰੇ,
ਤੂੰ ਮੇਰੀ ਛੋਟੀ ਭੈਣ ਆ।
ਤੂੰ ਭੱਜ।
ਠੀਕ ਆ,
ਨਹੀਂ, ਮੈਂ ਇਸ ਘਰ ਦੇ ਅੰਦਰ ਆਪਣੇ ਆਪ ਜਾਪ ਕਰ ਲਾਂਗੀ।
ਠੀਕ ਆ, ਠੀਕ, ਛੱਡ ਤਾ, ਛੱਡ, ਚੱਲ ਚੱਲ, ਛੱਡ ਦੇ, ਛੱਡ ਦੇ, ਛੱਡ।
ਆ ਹੱਥ ਛੱਡ, ਤੂੰ ਚੱਲ, ਹੱਥ ਛੱਡ।
ਇਹ ਭੈਣ ਆ ਜੀ ਸਾਡੀ ਸੁਖਵੰਤ ਕੌਰ,
ਤੇ ਮੈਂ ਤਾਂ ਕਰਨਾ ਆ ਹਾਕੀ ਸਟਿਕ ਵੀ ਲੈ ਜਾਓ, ਹਾਕੀ ਸਟਿਕ ਵੀ ਲੈ ਜਾਓ।
ਸਤਵੰਤ ਕੌਰ।
ਮੇਰੀ ਭੈਣ ਇਕੱਲੀ ਹੋਈ ਇਸ ਘਰ 'ਚ ਰਹਿ ਰਹੀ ਆ।
ਹਾਂ, ਕੋਈ ਆਪਣੀ ਜ਼ਿੰਦਗੀ ਵਿੱਚ ਕੋਈ ਕੁਛ ਮਰਜ਼ੀ ਕਰੀ ਜਾਵੇ, ਤੂੰ ਫੈਸਲਾ ਲੈਣ ਵਾਲਾ ਕੌਣ ਹੈ?
ਪਾਪਾ ਦੀ ਡੈਥ ਹੋ ਗਈ, ਮੰਮਾ ਦੀ। ਠੀਕ ਹੈ ਭੈਣ, ਠੀਕ। ਨਹੀਂ, ਮੈਂ ਕੋਈ ਫੈਸਲਾ ਨਹੀਂ।
ਹਾਂ, ਤੇ ਫਿਰ ਬਾਹਰ ਚੱਲ। ਇਹ ਮੇਰੀ ਘਰ ਦੀ ਦਹਲੀਜ਼ ਹੈ, ਇਹ ਮੇਰੇ ਘਰ ਦੀ ਦਹਲੀਜ਼ ਹੈ।
ਮੈਂ ਤਾਂ ਐਜ ਏ ਬ੍ਰਦਰ ਆਇਆ,
ਡੀਸੀ ਦਾ ਦਰਬਾਰ ਥੋੜਾ ਤੂੰ ਇੱਥੇ ਜੰਦਾ ਲੈ ਕੇ ਆ ਜਾ ਵੜ ਜਾਏਗਾ।
ਮੈਂ ਤਾਂ ਐਜ ਏ ਬ੍ਰਦਰ ਆਇਆ ਤੇਰੇ ਕੋਲ, ਐਜ ਏ ਬ੍ਰਦਰ, as a brother.
ਨਹੀਂ, ਮੈਂ ਨਹੀਂ ਬਣਾ। ਤੇ ਤੂੰ ਮੇਰੇ ਬਲੱਡ ਰਿਲੇਸ਼ਨ ਚੋਂ ਹੈ ਹੀ ਨਹੀਂ।
ਨਹੀਂ ਹੈਗਾ ਜ਼ਰੂਰੀ ਤਾਂ ਨਹੀਂ ਭਰਾ ਖੂਨ ਨਹੀਂ, ਭਰਾ ਖੂਨ ਚ ਹੀ ਹੁੰਦੇ ਆ।
ਹਾਂ, ਤੇ ਫਿਰ ਬਾਹਰ ਚੱਲ, ਤੂੰ ਫਿਰ ਬਾਹਰ ਚੱਲ। ਹਾਂ, ਅਸੀਂ ਤਾਂ ਜੋ ਬਲੱਡ ਰਿਲੇਸ਼ਨ ਚ ਅਸੀਂ ਤਾਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਮੰਨਦਾ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਮੰਨਦਾ ਹੈ।
ਨਾ ਭੈਣੇ, ਨਾ ਮੇਰੀ ਭੈਣ, ਨਾ ਮੇਰੀ ਭੈਣ। ਆਇਆ
ਕਿਉਂ ਬਈ? ਬਿਲਕੁਲ ਸਹੀ।
ਉਹ ਕੀ ਕਹਿੰਦਾ? ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਮੈਨੂੰ, ਉਹਨੇ ਹੀ ਭੇਜਿਆ ਮੈਨੂੰ, ਉਹਨੇ ਜਿਹਨੇ ਤੂੰ
ਆ ਜਿਹੜੀ ਉਂਗਲਾਂ ਉਂਗਲਾਂ ਜੇ ਕਰਦਾ, ਜਾਪ ਕਰਦਾ, ਤੇ ਉਹੀ ਉਹੀ ਬੋਲ ਰਹੇ ਨੇ। ਹਾਂ, ਤੇ ਬਾਹਰ ਬਾਹਰ ਕਰ ਇਹਨੂੰ, ਜਿਹੜਾ ਹੈ ਘਰ ਦੇ ਨੰਬਰ ਤੇ। ਇੱਧਰ ਚੱਲ, ਇੱਧਰ ਚੱਲ, ਇਸ ਤਰ੍ਹਾਂ ਚੱਲ, ਪੁੱਛ ਲਾ ਮੇਰੇ ਨਾਲ ਦੇ ਨਾਲ।
ਜਾਂਦਾ ਜਾਂਦਾ ਗੁੱਸਾ ਨਹੀਂ ਕਰ। ਠੀਕ ਹੈ ਭੈਣੇ। ਸਤਵੰਤ ਭੈਣੇ, ਤੁਸੀਂ ਕਿੰਨਾ ਪੜ੍ਹੇ ਹੋ?
ਹਾਂ ਹਾਂ, ਮੇਰੇ ਕੋਲ ਟਾਈਮ ਨਹੀਂ ਹੈ।
ਪੜ੍ਹੇ ਕਿੰਨਾ ਤੁਸੀਂ?
ਨਹੀਂ, ਮੇਰੇ ਕੋਲ ਟਾਈਮ ਨਹੀਂ ਹੈ। ਤੂੰ ਘਰ ਦੀ ਦਹਲੀਜ਼ ਤੋਂ ਬਾਹਰ ਚੱਲ, ਚੱਲ ਫਟਾਫਟ ਫਟਾਫਟ ਚੱਲ।
ਠੀਕ ਹੈ ਭੈਣੇ। ਸਤਵੰਤ ਭੈਣੇ, ਪਿੰਡ ਕਿਹੜਾ ਤੁਹਾਡਾ?
ਹਾਂ, ਮੈਨੂੰ ਨਹੀਂ ਪਤਾ ਕੌਣ ਹੈ।
ਭਰਾ ਤੇਰਾ ਮਦਦ ਲਈ ਆਇਆ ਭੈਣੇ, ਭੈਣ ਹੈ ਮੇਰੀ।
ਅਸੀਂ ਤਾਂ ਮਦਦ ਲੈਂਦੇ ਨਹੀਂ ਕਿਸੇ ਤੋਂ, ਨਾ ਅਸੀਂ ਮਦਦ ਕਰੀਏ ਤੇ ਨਾ ਅਸੀਂ ਮਦਦ ਲਈਏ ਕਿਸੇ ਤੋਂ।
ਠੀਕ ਆ, ਚੰਗਾ ਚੰਗਾ, ਨਾ ਲੈ, ਨਾ ਲੈ, ਨਾ ਲੈ, ਬਹਿ ਜਾ 2 ਮਿੰਟ ਸ਼ਾਂਤ ਹੋ।
ਨਾ ਤਾਂ ਮੈਂ ਕਿਉਂ ਬੈਠਾ?
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ।
ਓਏ ਉੱਠੇ ਤਾਂ ਤੈਨੂੰ ਬੈਠਣ ਵਾਸਤੇ ਕਿਹਨੇ ਕਿਹਾ? ਅਸੀਂ ਤਾਂ ਕਰਦੇ ਨਹੀਂ ਜਾ, ਅਸੀਂ ਤਾਂ ਕਰਦੇ ਨਹੀਂ ਜਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੁਹਾਲੀ ਪਹੁੰਚੇ ਹਾਂ ਜੀ 63 ਸੈਕਟਰ ਦੇ ਵਿੱਚ, 9 ਫੇਸ ਦੇ ਵਿੱਚ। ਨਈਅਰ ਫੈਮਿਲੀ ਰਹਿੰਦੀ ਸੀ ਇਸ ਘਰ 'ਚ।
ਨਹੀਂ, ਇਹ ਵੀ ਸਾਡਾ ਪੁੱਤ ਨਹੀਂ ਹੈਗਾ।
ਅੱਜ ਕੱਲੀ ਸਤਵੰਤ ਕੌਰ ਰਹਿ ਗਈ। ਮਾਂ ਦੀ ਮੌਤ ਹੋ ਗਈ।
ਮੇਰਾ ਹਾਊਸ, ਮੇਰਾ ਘਰ ਹੈ,
ਐਜੂਕੇਸ਼ਨ ਡਿਪਾਰਟਮੈਂਟ 'ਚ ਜੌਬ ਕਰਦੀ ਸੀ ਭੈਣ।
ਮੇਰਾ ਘਰ ਹੈ, ਮੇਰਾ ਘਰ ਹੈ। ਮੈਂ ਆਪਣੇ ਘਰ ਦੇ ਅੰਦਰ ਨਹੀਂ ਪਾਉਂਦੀ।
10-12 ਸਾਲ, 8-10 ਸਾਲ ਪਹਿਲਾਂ ਜੌਬ ਛੱਡਤੀ ਮਾਂ ਦੀ ਮੌਤ ਤੋਂ ਬਾਅਦ। ਬਸ ਥੱਲੇ ਦੀ ਪਜਾਮਾ ਪਾ ਦਿਓ ਕੱਲਾ।
ਤੇਰੀ ਉਤਰਾ ਮੈਂ, ਤੇਰੀ ਉਤਰਾ ਨਹੀਂ, ਤੇਰੇ ਉਤਰਾ ਮੈਂ ਕਿਉਂ ਪਾਵਾਂ?
ਨਹੀਂ ਨਹੀਂ, ਨਵੇਂ ਲਿਆਂਦੇ ਆ ਨਵੇਂ।
ਬਹੁਤ ਸਤਵੀਰ ਲੱਗ ਕੇ ਕੈੜੇ ਨਹੀਂ ਹੋ ਕੇ ਪਾਓ।
ਇਨਕੋ
ਭੈਣ ਨੇ
ਇਹ ਤਾਂ ਮੇਰੇ ਵੀ
ਪਿਛਲੇ ਕਈ ਮਹੀਨਿਆਂ ਤੋਂ ਨਹੀਂ, ਕਰੀਬ ਸਾਲ ਤੋਂ ਹੀ ਕੱਲਾ ਸ਼ਰਟ ਪਾਉਂਦੇ ਨੇ, ਥੱਲੇ ਕੁਛ ਨਹੀਂ ਪਾਉਂਦੇ, ਪਜਾਮਾ ਹੀ ਪਾਉਂਦੇ ਨੇ, ਪਜਾਮਾ ਨਹੀਂ ਪਾਉਂਦੇ ਸੀ।
ਮੈਂ ਤੇਰੀ
ਮੈਂ ਤਾਂ ਪੜ੍ਹਦੀ ਬਜ਼ੁਰਗ ਦਾ
ਭੈਣੇ ਸਤਿ ਸ੍ਰੀ ਅਕਾਲ। ਭੈਣੇ, ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਮੈਂ ਤੇਰਾ ਭਰਾ ਵਾਂ, ਤੂੰ ਮੇਰੀ ਸਤਵੰਤ ਭੈਣ ਆ।
ਮੇਰਾ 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 ਮੈਂ ਲੇਖਾ ਜੋਖਾ ਰੱਖਦੇ, ਮੈਂ ਤੇਰੇ ਵਰਗੇ ਲੋਕਾਂ ਦਾ ਲੇਖਾ ਜੋਖਾ ਰੱਖਦੀ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ।
ਠੀਕ ਆ, ਨਾ ਕਰ, ਠੀਕ ਆ, ਠੀਕ ਆ।
ਬਸ ਜਾ ਫਿਰ, ਜਾ ਜਿੱਥੇ ਜਾਣਾ ਜਾ।
वो सरकारी ऑफिसर।
ਸਰਕਾਰੀ ਆਫੀਸਰ ਹੈ?
हाँ, और क्या।
ਓਹੋ, ਸੌਰੀ, ਸਾਨੂੰ ਨਹੀਂ ਸੀ ਪਤਾ ਭੈਣੇ, ਸੌਰੀ।
हाँ, ये बहुत अच्छा लेडीज है। हाँ,
ਓਹੋ, ਸਰਕਾਰੀ ਆਫੀਸਰ ਆ ਭੈਣੇ ਤੂੰ?
मैं अच्छी हूँ ना?
ਭੈਣੇ ਸਰਕਾਰੀ ਆਫੀਸਰ ਆ?
हाँ हाँ
ਭੈਣੇ ਸਤਵੰਤ ਸਰਕਾਰੀ ਆਫੀਸਰ ਆ ਤੂੰ?
ਇਹਦੀ ਜ਼ੁਬਾਨ ਬਹੁਤ ਜਲਦੀ ਹੈ।
हाँ, और हाँ, पूछ रहे हैं, पूछ रहे हैं।
ਮੈਂ ਭਰਾ ਵਾਂ ਤੇਰਾ, ਤਾਂ ਚੱਲਦੀ ਹੈ।
ਇਹਦਾ ਕਰੀ ਜ਼ੁਬਾਨ ਦਾ
हाँ,
ਠੀਕ,
ਤਾਲੂ ਤੇ ਜ਼ੁਬਾਨ ਦਾ ਉੱਪਰ ਤੇ ਨੀਚੇ ਜ਼ੁਬਾਨ ਦਾ ਕਰੀ।
ਕੱਟ ਦਿੰਦੇ ਆ, ਕੱਟ ਦਿੰਦੇ ਆ, ਕੱਟ ਦਿੰਦੇ।
ਹਾਂ, ਤੇਰਾ ਇਲਾਜ ਕਰਾਂਗੇ।
ਠੀਕ ਆ, ਠੀਕ ਠੀਕ।
ਕਰ ਮੈਂ ਗੁੱਸਾ ਨਾ ਕਰ, ਪਰ ਸ਼ਾਂਤ ਹੋ ਜਾ। ਭੈਣੇ, ਹੁਣ ਮੈਨੂੰ ਇਹ ਦੱਸ,
ਤੇ ਫਿਰ ਭੈਣ ਭੈਣ ਦਾ ਰੱਟ ਲਗਾ ਛੱਡੀ ਹੈ। ਤੇਰੇ ਭਰਾ ਏ ਤੇ ਮੈਡਮ ਬੋਲ।
ਤੇਰੇ ਨਾਭੇ ਦਾ ਨੰਬਰ ਹੈਗਾ ਤੇਰੇ ਕੋਲ? ਨਾਭੇ ਵਾਲਿਆਂ ਦਾ ਨੰਬਰ ਹੈਗਾ?
ਤੇ ਮੈਨੂੰ ਨਹੀਂ ਪਤਾ ਤੇ ਨਾਭੇ ਦੇ ਨਾਲ ਮੇਰਾ ਕੀ ਲੈਣ ਦੇਣਾ?
ਤੇਰੇ ਪੇਕੇ ਆ ਉੱਥੇ? ਪੇਕੇ ਆ ਤੇਰੇ?
ਬਾਹਰ ਬੈਠ ਕੇ ਜਾ ਕੇ ਤੇ ਕਿਤੇ ਮਰਜ਼ੀ ਹੋਣ, ਨੇ ਕੀ ਲੈਣ ਦੇਣਾ?
ਪੇਕੇ ਤੇਰੇ? ਮੈਂ ਗੱਲ ਕਰਨੀ ਆ ਉਹਨਾਂ ਨਾਲ।
ਤੇ ਫਿਰ ਮੇਰਾ ਕਸਮ ਜੇ ਤਾਂ ਬਾਹਰ ਬੰਦੇ ਛੱਡੇ ਹੋਏ ਤੇਰੇ, ਹਾਂ, ਤੇ ਪ੍ਰਬੰਧ ਕਰਨ ਵਾਸਤੇ
ਠੀਕ ਹੈ ਮੈਂ, ਠੀਕ ਹੈ। ਇਸ ਘਰ ਦੇ ਵਿੱਚ ਨਈਅਰ ਨਿਵਾਸ 'ਚ ਖੜੇ ਆ
ਇੱਥੇ ਤਾਂ ਕੋਈ ਨਹੀਂ ਹੈ ਨਾ, ਤੇ ਕੋਈ ਵਿਅਕਤੀ ਨਹੀਂ ਹੈ।
ਤੇ ਇੱਥੇ ਇਹ ਭੈਣ ਸਤਵੰਤ ਕੌਰ ਨਈਅਰ ਰਹਿ ਰਹੇ ਨੇ। ਇਹਨਾਂ ਦੇ ਮਦਰ ਇਸ ਦੁਨੀਆ ਤੋਂ 8-9 ਸਾਲ ਪਹਿਲਾਂ ਜਾ ਚੁੱਕੇ ਨੇ।
ਬਕਵਾਸ ਹੈ। ਅੰਕੜੇ ਵੀ ਤੇਰੇ ਪੁੱਛਤਾਛ ਕਰਨੇ
ਉਸ ਤੋਂ ਬਾਅਦ ਇਹਨਾਂ ਦਾ ਬ੍ਰਦਰ ਸੀਗਾ, ਉਹ ਇਹਨਾਂ ਦੇ ਮਗਰ ਆਉਂਦਾ ਸੀ। ਇਹ ਭੈਣ ਆਪਣੇ ਮੰਮਾ ਦੀ ਡੈਥ ਤੋਂ ਬਾਅਦ ਡਿਪਰੈਸ਼ਨ ਹੈਗੇ, ਅਪਸੈਟ।
ਹਟ
ਇੱਕ ਦਿਨ ਇੱਥੇ ਨੇੜੇ ਕੋਠੀ ਆ ਸਾਹਮਣੇ, ਉਹਨਾਂ ਦੇ ਘਰ ਜਾ ਵੜੇ, ਕਹਿੰਦੇ ਵੀ ਇਹ ਮੇਰੀ ਕੋਠੀ ਆ, ਭੰਨ ਤੋੜ ਕਰਨ ਲੱਗ ਗਏ, ਬਾਹਰ ਕੱਢਣ ਲੱਗ ਗਏ ਉਹਨਾਂ ਨੂੰ।
ਉੱਥੇ ਨਹੀਂ ਇਹਨੇ ਪੜਿਆ ਮਨਮੋਹਨ ਸਿੰਘ। ਅਸੀਂ ਘਰ ਦੀ ਦਹਿਲੀਜ਼ ਦੇ ਅੰਦਰ ਗਿਆ, ਛੋਟੇ ਗੇਟ ਤੋਂ ਬਾਹਰ ਗਿਆ, ਅੰਦਰ ਨਹੀਂ ਗਈ ਮੈਂ।
ਉਹਨਾਂ ਨੇ ਪੁਲਿਸ ਬੁਲਾ ਲਈ ਤਾਂ ਲੇਡੀਜ਼ ਪੁਲਿਸ ਨੇ
ਤੇਰੇ ਵਾਂਗੂ ਘਰ ਦੀ ਦਹਿਲੀਜ਼ ਦੇ ਅੰਦਰ ਘੁਸਪੈਠ ਨਹੀਂ ਕੀਤਾ ਹੈ।
ਤੁਸੀਂ ਉਹਨਾਂ ਦੇ ਘਰੇ ਨਹੀਂ ਸੀ ਗਏ? ਕਾਹਤੋਂ ਗਏ ਸੀ ਉਹਨਾਂ ਦੇ ਘਰੇ?
ਦਾਦਾ ਅੱਧੀ ਮੁਚੱਦੀਆਂ ਜਾਣਕਾਰੀਆਂ ਲੈ ਕੇ ਆ ਗਿਆ।
ਚੱਲ ਪੂਰੀ ਜਾਣਕਾਰੀ ਦੱਸ, ਪੂਰੀ ਜਾਣਕਾਰੀ ਦੇ ਦੇ।
ਤੇਰੀ ਨਿਕਲ ਗਈ ਬਾਹਰ ਪਿੱਛੇ ਹਟ।
ਤੁਸੀਂ ਮੈਨੂੰ ਇਹ ਦੱਸੋ ਵੀ ਉਹਨਾਂ ਦੇ ਘਰੇ ਗਏ ਤੁਸੀਂ?
ਮੈਂ ਗਈ ਸੀ।
ਕੀ ਉਹ ਤੁਹਾਡੀ ਕੋਠੀ ਆ?
ਤੇ ਹੋਵੇ ਚਾਹੇ ਨਾ ਹੋਵੇ, ਤੈਨੇ ਕੀ ਲੈਣ ਦੇਣਾ?
ਨਹੀਂ, ਉਹ ਫਿਰ ਉਹਨਾਂ ਨੇ ਤੁਹਾਨੂੰ, ਮੈਨੂੰ ਦੁੱਖ ਲੱਗਿਆ, ਪੁਲਿਸ ਸੱਦ ਕੇ ਉਹਨਾਂ ਨੇ ਤੁਹਾਨੂੰ ਕੁਟਵਾਇਆ ਪੁਲਿਸ ਤੋਂ। ਮੈਨੂੰ ਬੜਾ ਦੁੱਖ ਲੱਗਿਆ ਇਹ ਗੱਲ ਦਾ।
ਅੱਛਾ, ਤੇ 15 ਸਾਲ ਪਹਿਲਾਂ ਘਟਨਾਕ੍ਰਮ ਹੋਇਆ ਤੇ ਹੁਣ ਲੈ ਕੇ ਆਈ ਤੂੰ।
ਕਾਹਤੋਂ ਕੁੱਟਿਆ ਉਹਨਾਂ ਨੇ ਤੁਹਾਨੂੰ? ਹਾਂ, ਕਾਹਤੋਂ ਕੁੱਟੇ? ਨਹੀਂ, ਕਾਹਤੋਂ ਕੁੱਟਿਆ ਉਹਨਾਂ ਨੇ ਮੇਰੀ ਭੈਣ ਨੂੰ? ਕਿਵੇਂ ਕੁੱਟੂਗਾ ਕੋਈ ਮੇਰੀ ਭੈਣ ਨੂੰ?
ਕਿਹੜੀ ਭੈਣ ਹੈ?
ਤੂੰ ਤੇਰੇ ਮਾਰਿਆ ਸੀ ਕਿ ਨਹੀਂ?
ਫਿਰ ਉਹੀ ਗੱਲ ਹੈ। ਨਹੀਂ, ਤੂੰ ਸਭ ਬੋਲ ਹੈ, ਨਹੀਂ, ਤੂੰ ਸੱਚ ਬੋਲ ਹੈ, ਤੂੰ ਡੰਗ ਮਾਰੇਗਾ, ਡੰਗ ਮਾਰੇਗਾ।
ਤੇਰੇ ਮਾਰਿਆ ਸੀ ਕਿ ਨਹੀਂ ਉਹਨਾਂ ਨੇ? ਨਹੀਂ, ਤੂੰ ਤੇਰੇ ਮਾਰਿਆ ਸੀ ਕਿ ਨਹੀਂ ਉਹਨਾਂ ਨੇ?
ਤੇ ਕੁਛ ਮਰਜ਼ੀ ਕੀਤਾ ਹੋਵੇ, ਤੈਨੇ ਕੀ ਲੈਣ ਦੇਣਾ?
ਕਿਉਂ ਮੇਰੀ ਭੈਣ ਨੂੰ ਕਾਹਤੋਂ ਕੁੱਟਣਗੇ?
ਅਸੀਂ ਬੈਠੇ ਆ।
ਤੂੰ ਮੇਰੀ ਛੋਟੀ ਭੈਣ ਨਹੀਂ? ਤੂੰ ਪਹਿਚਾਣਿਆ ਨਹੀਂ ਮੈਨੂੰ?
ਤੈਨੂੰ ਇੱਕ ਲਾਈਨ ਨਹੀਂ, ਮੈਂ ਨਹੀਂ ਪਛਾਣਿਆ।
ਤੂੰ ਮੈਨੂੰ ਪਹਿਚਾਣਿਆ ਨਹੀਂ? ਨਾਭੇ ਦੁਲੱਦੀ ਪਿੰਡ ਦੁਲੱਦੀ ਆਪਾਂ ਮਿਲੇ ਆ ਉੱਥੇ।
ਨਹੀਂ, ਮੈਂ ਨਾਭੇ ਦੀ ਰਹਿਣ ਵਾਲੀ ਨਹੀਂ। ਅਸੀਂ ਉੱਥੇ ਰਹਿੰਦੇ ਹੀ ਨਹੀਂ। ਅਸੀਂ ਉੱਥੇ ਰਹਿੰਦੇ ਹੀ ਨਹੀਂ।
ਤੁਸੀਂ ਇੱਥੇ ਰਹਿੰਦੇ ਹੋ, ਪਹਿਲਾਂ ਤਾਂ ਉੱਥੇ ਹੀ ਸੀ।
ਅਸੀਂ ਪੜ੍ਹਾਈ ਤੋਂ ਬਾਅਦ ਅਸੀਂ ਤਾਂ ਉਹਨੇ ਸ਼ਿਫਟ ਕੀਤਾ ਚੰਡੀਗੜ੍ਹ।
ਪੜ੍ਹਾਈ ਤਾਂ ਤੁਹਾਡੀ ਉੱਥੇ ਹੀ ਹੋਈ ਆ। ਪੜ੍ਹਾਈ ਤਾਂ ਉੱਥੇ ਹੀ ਰਹੀ ਹੈ ਨਾ ਤੁਹਾਡੀ।
ਅਸਾਂ ਚੰਡੀਗੜ੍ਹ ਵਿੱਚ ਸ਼ਿਫਟ ਕਰ ਗਏ।
ਸੇਮ ਸਕੂਲ ਦੇ ਵਿੱਚ ਪੜ੍ਹਦੇ ਸੀ, ਸੇਮ ਸਕੂਲ 'ਚ ਪੜ੍ਹਦੇ ਸੀ।
ਅਸਾਂ ਚੰਡੀਗੜ੍ਹ ਦੇ ਵਿੱਚ ਸ਼ਿਫਟ ਕਰ ਗਏ।
ਇੱਥੇ ਮੁਹੱਲੇ ਦੇ ਲੋਕ ਪੂਰੇ ਇਹਦੇ ਵਾਸਤੇ ਵਰਿਡ ਸੀ, ਤਰਸਦੇ ਸੀ, ਚਾਹੁੰਦੇ ਸੀ ਵੀ ਇਹਦੀ ਹੈਲਪ ਕਰ ਸਕੇ, ਪਰ ਇੰਨੀ ਸੌਖੀ ਨਹੀਂ ਸੀ ਇਹਦੀ ਮਦਦ ਕਰਨੀ। ਇਹਦੇ ਨੇੜੇ ਆਉਣਾ ਵੀ ਔਖਾ ਸੀ। ਦੇਖ ਹੀ ਰਹੇ ਹੋ ਕਿੰਨਾ ਅਗਰੈਸ਼ਨ ਆ ਭੈਣ।
ਮਾਮੂਲੀ ਜਿਹਾ ਤੇਰਾ ਦੇਸ਼ ਹੈ, ਤੇਰਾ ਦੇਸ਼ ਹੈ।
ਇਹ ਭੈਣਾਂ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ, ਵੀਡੀਓ ਬਣਾ ਕੇ, ਮੁਹੱਲੇ ਦੇ ਸਾਰੇ ਕਾਫੀ ਲੋਕਾਂ ਨੇ ਸਾਨੂੰ ਦੱਸਿਆ, ਜਾਣਕਾਰੀ ਦਿੱਤੀ ਵੀ ਪਹਿਲਾਂ ਤਾਂ ਹੁਣ ਤੱਕ ਠੀਕ ਸੀ, ਅੰਦਰ ਬੈਠੀ ਸੀ ਘਰ 'ਚ, ਪੈਸੇ ਵੰਡੀ ਜਾਂਦੀ ਸੀ। ਬਾਹਰ ਆ ਕੇ ਕਿਸੇ ਨੇ ਮੰਨ ਲਓ ਸਫਾਈ ਵਾਲਾ ਆ ਗਿਆ, ਉਹਨੂੰ 500 ਰੁਪਏ ਦਿੱਤਾ, ਕਿਸੇ ਨੂੰ 1500 ਦੇਤਾ, ਕਿਸੇ ਨੂੰ 2000 ਦੇਤਾ। ਪੈਸੇ ਪਾੜ ਪਾੜ ਸੁੱਟੀ ਜਾਂਦੀ ਸੀ। ਸਮਾਨ ਘਰ ਦਾ, ਫਰਿੱਜ ਸਿੱਟਤਾ ਬਾਹਰ, ਟੀਵੀ ਸਿੱਟਤਾ, ਏਸੀ ਸਿੱਟਤਾ, ਕੂਲਰ ਸਿੱਟਤਾ, ਕੱਪੜੇ ਸਿੱਟਤੇ ਨਵੇਂ ਨਵੇਂ, ਲੋਕ ਚੱਕ ਚੱਕ ਲਈ ਜਾਂਦੇ। ਬੇਸ਼ਰਮ ਲੋਕ ਆ, ਬੇਸ਼ਰਮਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਉਹ ਤਾਂ ਉਹਨਾਂ ਨੂੰ ਤਾਂ ਸਮਾਨ ਚਾਹੀਦਾ। ਇਹਨੇ ਸੁੱਟਿਆ, ਉਹ ਚੱਕ ਕੇ ਲੈ ਗਏ।
ਪਰ ਕੁਝ ਚੰਗੇ ਲੋਕ ਸੀ ਜਿਹੜੇ ਉਹਨਾਂ ਦਾ ਦਿਲ ਮੱਚਦਾ ਸੀ ਵੀ ਇਹ ਇਦਾਂ ਗਲਤ ਹੋ ਰਿਹਾ ਇਹ, ਪਰ ਉਹ ਕਰਨਾ ਚਾਹੁੰਦੇ ਸੀ, ਕੁਝ ਕਰ ਨਹੀਂ ਸੀ ਪਾ ਰਹੇ। ਨਾ ਤਾਂ ਹੁਣ ਪਿੱਛੋਂ ਪੇਕਿਆਂ ਚੋਂ ਕੋਈ ਆ ਰਿਹਾ, ਪਰਿਵਾਰ ਚੋਂ ਪਿੱਛੋਂ ਬ੍ਰਦਰ ਦੀ ਡੈਥ ਹੋ ਗਈ, ਭਾਬੀ ਆਈ ਸੀ ਦੱਸਦੇ 5-6 ਸਾਲ ਪਹਿਲਾਂ, ਇਹਨੂੰ ਲੈ ਕੇ ਵੀ ਗਏ ਸੀਗੇ ਤੇ 4-5 ਮਹੀਨੇ ਉੱਥੇ ਰਹੇ ਵੀ ਸੀ ਭੈਣ। ਫਿਰ ਇੱਕ ਦਿਨ ਵਾਪਸ ਆ ਗਏ ਤੜਕਿਓਂ ਇਕੱਲੇ ਹੀ, ਉਦੋਂ ਮੁੜ ਕੇ ਨਾ ਕੋਈ ਆਇਆ ਨਾ ਇਹ ਗਏ ਆ ਕਿਤੇ। ਭੈਣ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਸੀ ਐਜ ਏ ਸਟੈਨੋ। ਇਕੱਲਾ ਕੁੜਤਾ ਪਾ ਕੇ ਬਾਹਰ ਸੜਕਾਂ ਤੇ ਤੁਰੇ ਫਿਰਦੇ ਸੀ, ਨਾ ਕੋਈ ਸਿਰ ਤੇ ਚੁੰਨੀ, ਨਾ ਤੇੜ ਸਲਵਾਰ ਜਾਂ ਪਜਾਮੀ, ਇਕੱਲਾ ਕੁੜਤਾ ਪਾਇਆ। ਇਹ ਭੈਣਾਂ ਸਾਰੇ ਇੱਜ਼ਤਦਾਰ ਪਰਿਵਾਰ ਫਿਕਰਮੰਦ ਸੀ ਇਹਦੇ ਲਈ, ਕਹਿੰਦੇ ਸੀ ਇਹਨੂੰ, ਚਾਹੁੰਦੇ ਸੀ ਵੀ ਇਹ ਭੈਣ ਦਾ ਵੀ ਕੋਈ ਹੱਲ ਹੋਵੇ, ਇਹਦਾ ਪਰਿਵਾਰ ਦਾ ਮੈਂਬਰ ਕੋਈ ਪਿੱਛੇ ਆਵੇ, ਪਰ ਪਿੱਛੇ ਤਾਂ ਤਾਂ ਆਵੇ ਕੋਈ ਜੇ ਹੋਵੇ। ਜਿਹੜੇ ਹੈਗੇ ਆ ਉਹਨਾਂ ਨੇ ਪਿੱਛੇ ਹੀ ਛੱਡਤਾ, ਜਿਹੜੇ ਸੀਗੇ ਉਹ ਇਸ ਦੁਨੀਆ ਤੋਂ ਤੁਰ ਗਏ, ਉਹ ਸੀ ਬਣ ਗਏ। ਪਤਾ ਨਹੀਂ ਕਦੋਂ ਬਾਪ ਦੇ ਜਾਣ ਤੋਂ ਬਾਅਦ, ਮਾਂ ਦੇ ਜਾਣ ਤੋਂ ਬਾਅਦ, ਫਿਰ ਇੱਕ ਭਰਾ ਸੀ ਉਹਦੇ ਵੀ ਜਾਣ ਤੋਂ ਬਾਅਦ ਇਕੱਲੀ ਨੇ ਇੱਕ ਦੁਨੀਆ ਬਣਾ ਲਈ ਅੰਦਰ। ਇਸ ਦੁਨੀਆ ਦਾ ਜੋ ਵੀ ਸਮਾਨ ਸੀ ਸਭ ਸਿੱਟਤਾ ਬਾਹਰ ਚੱਕ।
ਤੇਰੇ ਵਾਂਗੂ ਕੋਠੇ ਦੇ ਉੱਪਰ ਥੋੜਾ ਚੜ੍ਹ ਚੜ੍ਹ ਜਾਣਾ, ਕੋਠੇ ਤੇ ਚੜ੍ਹ ਚੜ੍ਹ ਕੇ ਥੋੜਾ ਦੇਖਣਾ।
ਇਕੱਲੀ ਹੋਈ ਨਹੀਂ ਆਪਣੇ ਆਪ ਨੂੰ ਇਸ ਘਰ 'ਚ ਤੁਸੀਂ ਦੇਖਦੇ ਹੋ ਕਿਹੜੇ ਹਾਲਾਤਾਂ 'ਚ ਬੰਦ ਕਰ ਲਿਆ। ਕੋਈ ਪਰਵਾਹ ਨਹੀਂ ਦੁਨੀਆਦਾਰੀ ਦੀ, ਕੱਪੜੇ ਪਾਏ ਆ ਕਿ ਨਹੀਂ ਪਾਏ, ਕੋਈ ਫਰਕ ਨਹੀਂ ਦੁਨੀਆਦਾਰੀ ਦਾ। ਐਸੇ ਲੋਕ ਤੁਹਾਡੇ ਆਂਢ ਗੁਆਂਢ, ਤੁਹਾਡੇ ਮੁਹੱਲੇ 'ਚ, ਤੁਹਾਡੇ ਪਿੰਡ 'ਚ ਹੋਣ ਤਾਂ ਬੇਨਤੀ ਆ ਭੈਣੋ ਤੇ ਭਰਾਵੋ, ਇਨਸਾਨ ਹੋਣ ਦਾ ਫਰਜ਼ ਨਿਭਾਇਆ ਕਰੋ। ਸਾਨੂੰ 100 ਗਾਲਾਂ ਕੱਢਤੀਆਂ ਭੈਣ ਨੇ, ਹੱਥ ਵੀ ਚੱਕ ਲਿਆ, ਹਾਕੀ ਲੈ ਕੇ ਮਾਰਨ ਵੀ ਪੈ ਗਈ,
ਤੇ ਲੈ ਜਾ ਕੀ ਉੱਕੇ ਆਪਣੀ ਦੁਨੀਆ ਸੇ ਲੈ ਜਾ।
ਤੇ ਅਸੀਂ ਵੀ ਮੁੜ ਜਾਂਦੇ, ਆਪਣੀ ਦੁਨੀਆ 'ਚ ਮੁੜ ਜਾਂਦੇ।
ਤੇਰੇ ਵਰਗੇ ਕੁੱਤੇ ਨੂੰ ਜ਼ਰੂਰਤ ਪਈ।
ਪਰ ਜੇ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਕਹਾਉਂਦੇ ਆ ਨਾ ਆਪਣੇ ਆਪ ਨੂੰ, ਫਿਰ ਸਾਨੂੰ ਉਹਨਾਂ ਦੀ ਰੀਸ ਕਰਨੀ ਪੈਣੀ ਹੈ, ਸਾਨੂੰ ਆਪਣਾ ਫਰਜ਼ ਨਿਭਾਉਣਾ ਪੈਣਾ।
ਮੂੰਹ ਦੇ ਵਿੱਚ ਰੋਟੀ ਨਹੀਂ ਹੈ, ਲੈਕਚਰ ਦੇਣ, ਲੈਕਚਰ ਦੇਣ ਤੁਰਿਆ ਹੋਇਆ। ਟੱਟੀ ਪ੍ਰਸ਼ਾਬ ਦਾ ਲੇਖਾ ਚੋਖਾ ਪਤਾ ਨਹੀਂ ਵੀ ਕਦੋਂ ਟੱਟੀ ਪ੍ਰਸ਼ਾਬ ਦਾ ਪ੍ਰੈਸ਼ਰ ਬਣਨਾ, ਕਦੋਂ ਬਣਨਾ, ਨਹੀਂ ਬਣਨਾ
ਅੱਜ 21ਵੀਂ ਸਦੀ 'ਚ ਡਿਪਰੈਸ਼ਨ ਵੀ ਐਕਸਟਰੀਮ ਲੈਵਲ ਤੇ ਹੁੰਦਾ ਜਾ ਰਿਹਾ,
ਪਤਾ ਲੱਗਿਆ।
ਤੇ ਫਿਰ ਸਾਨੂੰ ਵੀ ਥੋੜ੍ਹਾ ਜਿਹਾ ਉਸੇ ਲੈਵਲ ਤੇ ਜਾ ਕੇ ਮਦਦ ਕਰਨੀ ਪੈਣੀ ਆ। ਹੋ ਸਕਦਾ ਕਿਸੇ ਨੂੰ ਇਹ ਗੱਲ ਗਲਤ ਲੱਗੇ, ਮਾੜੀ ਲੱਗੇ ਵੀ ਅਸੀਂ ਕਿਸੇ ਦੇ ਘਰੇ ਕਿਉਂ ਆਏ ਆ, ਪਰ ਸਾਡਾ ਫਰਜ਼ ਆ, ਸਾਡੀ ਇਹ ਧੀ ਆ, ਸਾਡੀ ਇਹ ਭੈਣ ਆ, ਸਾਡੀ ਇਹ ਮਾਂ ਵਾ। ਨਗਨ ਅਵਸਥਾ 'ਚ ਘੁੰਮਦੀ ਸਾਡੀ ਭੈਣ ਅਸੀਂ ਤਾਂ ਨਹੀਂ ਦੇਖ ਸਕੇ ਬਾਈ। ਜਦੋਂ ਭੈਣ ਨੇ ਦੱਸਿਆ, ਹਫ਼ਤਾ ਕੁ ਹੋ ਗਿਆ ਭੈਣ ਜੀ ਆਪਣੀ ਗੱਲ ਚੱਲਦੀ ਨੂੰ, ਹਫ਼ਤੇ ਕੁ ਤੋਂ ਇਹ ਭੈਣ ਤੁਹਾਡਾ ਕੀ ਨਾਂ?
ਹਾਂਜੀ। ਪੁਸ਼ਪਿੰਦਰ ਕੌਰ।
ਪੁਸ਼ਪਿੰਦਰ ਕੌਰ ਮੇਰੀ ਭੈਣ ਹੈ ਨਾ। ਤੇ ਜਿਨ੍ਹਾਂ ਨੇ ਪਹਿਲਾਂ ਪਿੱਛੇ ਜੇ ਸਾਡੇ ਨਾਲ ਗੱਲ ਕਰਕੇ ਜਾਣਕਾਰੀ ਸਾਂਝੀ ਕੀਤੀ, ਦੱਸਿਆ ਵੀ ਵੀਰੇ ਸਾਡੇ ਗੁਆਂਢ 'ਚ ਆ, ਵੀ ਅਸੀਂ ਕਾਫੀ ਟਾਈਮ ਤੋਂ ਚਾਹੁੰਦੇ ਸੀਗੇ, ਪਰ ਸਾਨੂੰ ਐ ਸੀ ਵੀ ਚਲੋ ਕੋਈ ਨਾ ਕੋਈ ਹੱਲ ਨਿਕਲੇ, ਕੋਈ ਪਰਿਵਾਰ ਦਾ ਮੈਂਬਰ ਆ ਜੂ ਪਿੱਛੇ।
ਪੈਸੇ ਸਿੱਟੀ ਜਾਂਦੀ ਸੀ ਤਾਂ ਵੀ ਚੁੱਪ ਰਹੇ, ਸਮਾਨ ਸਿੱਟਤਾ ਲੋਕ ਚੱਕ ਕੇ ਲੈ ਗਏ ਤਾਂ ਵੀ ਚਲੋ ਕੋਈ ਨਾ, ਸਮਝਾਉਂਦੇ ਵੀ ਰਹੇ, ਜਿੰਨੀ ਕੁ ਮਦਦ ਹੁੰਦੀ ਸੀ ਕਰਨ ਦੀ ਕੋਸ਼ਿਸ਼ ਵੀ ਕੀਤੀ। ਪਰ ਹੁਣ ਤਾਂ ਹੱਦ ਹੋ ਗਈ ਆ, ਹੁਣ ਤਾਂ ਭੈਣ ਕੱਪੜਿਆਂ ਤੋਂ ਬਾਹਰ ਆ ਗਈ। ਹੁਣ ਤਾਂ ਇੰਨੇ ਜ਼ਿਆਦਾ ਹਾਈਪਰ ਹੋ ਜਾਂਦੇ ਆ, ਮਤਲਬ ਦੇਖਿਆ ਨਹੀਂ ਜਾਂਦਾ। ਤੇ ਫਿਰ ਅਸੀਂ ਭੈਣ ਉਹਨਾਂ ਦੀ ਗੱਲ ਸੁਣ ਕੇ ਵੀ ਜੇ ਅਣਸੁਣਿਆ ਕਰ ਦਿੰਦੇ, ਅਣਗੌਲਿਆ ਕਰ ਦਿੰਦੇ, ਤੇ ਅਸੀਂ ਵੀ ਕਹਿੰਦੇ ਚੱਲ ਆਪਾਂ ਕੀ ਲੈਣਾ, ਛੱਡੋ, ਤਾਂ ਅੱਜ ਆਹ ਗੱਲ ਕਿੱਦਾਂ ਹੁੰਦੀ? ਕਿੱਦਾਂ ਸ਼ਾਇਦ ਕੋਈ ਹੋਰ ਸਤਵੰਤ ਭੈਣ ਵਰਗੀ ਕੋਈ ਭੈਣ ਤੁਹਾਡੇ ਆਂਢ ਗੁਆਂਢ ਰਿਸ਼ਤੇਦਾਰੀ 'ਚ ਹੁੰਦੀ, ਤੁਹਾਡੀ ਨਿਗਾਹ ਕਿਵੇਂ ਪੈਂਦੀ, ਤੁਸੀਂ ਕਿਵੇਂ ਅਵੇਅਰ ਹੁੰਦੇ? ਕਈ ਵਾਰੀ ਸਾਡੇ ਨਾਲ ਹੱਥੋਂ ਪਾਈ ਵੀ ਹੋ ਜਾਂਦੇ ਆ ਭੈਣ ਭਰਾ, ਹੱਥ ਵੀ ਚੱਕ ਦਿੰਦੇ ਆ। ਸਾਡਾ ਫਰਜ਼ ਆ ਵੀ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਉਹਨਾਂ ਨੂੰ ਜੇ ਇੰਨੀ ਸਮਝ ਜਾਂ ਸੋਝੀ ਹੁੰਦੀ ਤਾਂ ਉਹ ਭੈਣ ਵਿਚਾਰੀ ਇਦਾਂ ਦੇ ਹਾਲਾਤ 'ਚ ਰਹਿੰਦੀ ਕਿਉਂ? ਮੁਹਾਲੀ ਵਰਗੇ ਸ਼ਹਿਰ 'ਚ ਐਡੀ ਪ੍ਰਾਈਮ ਲੋਕੇਸ਼ਨ ਤੇ ਘਰ ਆ, ਸਭ ਕੁਛ ਆ, ਪੈਸਾ ਵੀ ਸੀਗਾ, ਚੰਗੀ ਜੌਬ ਸੀ, ਪਰ ਦੁੱਖ ਇਸ ਗੱਲ ਦਾ ਵੀ ਇਹਨਾਂ ਦੇ ਭਰਾ ਦੀ ਡੈਥ ਤੋਂ ਬਾਅਦ ਇਹਦੀ ਭਰਜਾਈ ਇਹਨਾਂ ਨੂੰ ਲੈ ਕੇ ਗਏ, ਇਹਦੇ ਭਤੀਜੇ ਇਹਨਾਂ ਨੂੰ ਲੈ ਕੇ ਗਏ, ਉਹ ਵਾਪਸ
ਪਤਾ ਨਹੀਂ ਕਿਹਦੀ ਲਾਈ ਹੋਈ ਆ। ਸਾਡੇ ਤਾਂ ਸਾਰੇ ਜਿੰਦਾ ਨੇ, ਨਾ ਸਾਡਾ ਕੋਈ ਮਰਿਆ ਤੇ ਨਾ ਕੋਈ।
ਆ ਗਈ ਭੈਣ ਇਹ ਇਕੱਲੀ। ਫਿਰ ਉਹ ਦੁਬਾਰਾ ਮਗਰ ਕਿਉਂ ਨਹੀਂ ਆਇਆ ਕੋਈ? ਇਸ ਘਰ ਦੇ ਵਿੱਚੋਂ ਜਿੰਨਾ ਕੋਈ ਸਮਾਨ ਸਮੂਨ ਸੀਗਾ ਉਹ ਸਭ ਚਲਿਆ ਗਿਆ ਇੱਥੋਂ। ਕੁਛ ਤਾਂ ਇਹਨੇ ਸੁੱਟਤਾ, ਕੁਛ ਜਦੋਂ ਭੈਣ ਨੂੰ ਉਹ ਲੈ ਕੇ ਗਏ ਪਰਿਵਾਰਕ ਮੈਂਬਰ ਆ ਕੇ, ਉਦੋਂ ਉਹ ਨਾਲ ਲੈ ਗਏ। ਉਸ ਤੋਂ ਬਾਅਦ ਇਹ ਇਕੱਲੀ ਵਾਪਸ ਆ ਗਈ ਆ।
ਤੇ ਮੇਰਾ ਘਰ ਹੈ, ਮੈਂ ਆਪਣੇ ਘਰ ਦੇ ਅੰਦਰ ਰਹਿਵਾਂ ਤੇ ਵਿਆਹੀ ਹੋਈ ਉਹ ਤੇ ਆਪਣੇ ਘਰ ਦੀ ਦਹਲੀਜ਼ ਦੇ ਅੰਦਰ ਰਹੇਗੀ, ਉਹ ਤੇ ਨਹੀਂ ਤੇਰੇ ਤੇਰੇ ਸਾਈ ਆਪਣੀ ਸੁੱਤੀ ਦੇ ਵਿੱਚ
ਹਾਂ ਹਾਂ ਭੈਣੇ, ਰਹਿ ਰਹਿ। ਤੇ ਅਸੀਂ ਇੱਕ ਕਲੀਅਰ ਕਰਦੇ ਹਾਂ, ਸਾਡੀ ਸੰਸਥਾ ਦਾ ਇੱਕ ਅਸੂਲ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ।
ਆਪਣੇ ਘਰ ਤੋਂ ਬਾਹਰ ਤੇਰੀ ਦਹਲੀਜ਼ ਤੇ ਆਪਣੀ ਮਰਿਆਦਾ ਦੇ ਚ ਰਹਿ।
ਇਸ ਭੈਣ ਦੇ ਘਰ ਨੂੰ ਵੀ ਅਸੀਂ ਜਿੰਦਾ ਲਾ ਕੇ ਇਸ ਕਲੋਨੀ ਦੇ ਜਿਹੜੇ ਲੋਕ ਨੇ ਆਸ-ਪਾਸ, ਉਹਨਾਂ ਨੂੰ ਸਪੁਰਦ ਕਰਾਂਗੇ।
ਧਰਮ ਦਾ ਲੱਗਿਆ ਪ੍ਰਚਾਰ ਕਰਨ ਇਹ ਵੱਡਾ ਸਿਆਣਾ।
ਤੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਹੈ, ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ, ਕਿਉਂਕਿ ਸਾਡੇ ਕੋਲੇ ਕਿਸੇ ਦਾ ਨੰਬਰ ਨਹੀਂ ਹੈਗਾ, ਮਹੱਲੇ ਵਾਲੇ ਕੋਲੇ ਕਿਸੇ ਕੋਲੇ ਨੰਬਰ ਹੈ ਜੀ ਕਿਸੇ ਦਾ?
ਤੇਰੇ ਵਰਗੇ ਕੁੱਤੇ ਨਹੀਂ, ਤੇਰੇ ਵਰਗੇ ਕੁੱਤੇ ਨਹੀਂ ਮੈਂ ਵਪਾਰ ਦਾ ਮੈਂ ਨਹੀਂ ਗੱਲ ਖਤਮ।
ਨਹੀਂ ਜੀ, ਮਿਲਿਆ ਨਹੀਂ ਹੈ।
ਮਿਲਿਆ ਨਹੀਂ।
ਇਹਦੇ ਬ੍ਰਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਤਾਂ ਉਹ ਵੀ ਨਹੀਂ ਆਏ।
ਤੇਰੇ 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 ਕਸਮ ਦੀ ਹੋਈ ਹੋਣੀ,
ਭਤੀਜਾ ਤਾਂ ਇਹਦਾ ਬਾਹਰ ਗਿਆ।
ਤੇ ਉਸ ਤੋਂ ਬਾਅਦ ਬਸ ਮੈਂ ਬੋਲਣਾ ਜੀ।
ਤੇਰੇ ਕਸਮ ਦੀ ਹੋਈ ਹੋਣੀ ਹੈ ਤੇ ਆਪਣਾ ਕਸਮ ਕਰ ਲਾ ਹੋਰ।
ਤੇ ਤੁਸੀਂ ਜੇ ਕੋਈ ਪਹਿਚਾਣਦੇ ਹੋ, ਜਾਣਦੇ ਹੋ ਇਸ ਭੈਣ ਨੂੰ, ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਦੱਸਿਓ। ਜੇ ਕੋਈ ਇਹਨਾਂ ਰਿਸ਼ਤੇਦਾਰ ਸਾਡੀ ਇਸ ਵੀਡੀਓ ਨੂੰ ਦੇਖਦਾ ਸਤਵੰਤ ਕੌਰ ਨਈਅਰ ਭੈਣ ਨੂੰ, ਤਾਂ ਸਾਡੇ ਨਾਲ ਸੰਪਰਕ ਕਰਿਓ ਜ਼ਰੂਰ।
ਤੇ ਇਹ ਦੂਸਰਾ ਹੈ, ਇਹਨਾਂ ਦਾ ਹੀ ਹੈ।
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਘਰ-ਬਾਰ ਦੀ ਉਹ ਆ ਕੇ ਆਪਦੇ ਦੀ ਕੇਅਰ ਕਰਨ ਤੇ ਭੈਣ ਦੀ ਵੀ ਆ ਕੇ ਸੁੱਧ ਬੁੱਧ ਲੈਣ। ਭੈਣ ਨੂੰ ਅਸੀਂ ਸੁਪਨਿਆਂ ਦੇ ਘਰ ਪਿੰਡ hasanpur ਲੈ ਕੇ ਜਾ ਰਹੇ ਹਾਂ, ਜਿੱਥੇ ਇਸ ਭੈਣ ਦਾ ਟ੍ਰੀਟਮੈਂਟ, ਜਿੱਥੇ ਇਸ ਭੈਣ ਨੂੰ ਅਸੀਂ ਆਪਣਾ ਇੱਕ ਪਰਿਵਾਰ ਦੇ ਵਿੱਚ ਇੱਕ ਹਿੱਸਾ ਬਣਾ ਸਕੀਏ।
ਫਟਾਫਟ ਕਰ, ਮੈਂ ਘਰ ਦੀ ਸਾਫ ਸਫਾਈ ਕਰਨੀ ਹੈ।
ਇਹਨੂੰ ਬਹੁਤ ਦੇਰ ਤੋਂ ਦੇਖ ਰਹੀ ਸੀ, ਮੇਰੇ ਨਾਲ ਇਹਦਾ ਬਹੁਤ ਵਧੀਆ ਰਿਲੇਸ਼ਨ ਸੀ।
ਹੂੰ ਤੁਸੀਂ ਕੱਪੜੇ ਸਟਿਚ ਕਰਦੇ ਸੀ?
ਅਸਾਂ ਮਾਰ ਕੁਟਾਈ ਕਰਵਾਉਣਾ ਪਸੰਦ ਕਰਦੀ। ਮੈਂ ਤਾਂ ਤੇਰੀ ਮਾਰ ਕੁਟਾਈ
ਤੁਸੀਂ ਕੱਪੜੇ
ਹਾਂਜੀ ਹਾਂਜੀ
ਕਰਵਾਉਣਾ ਪਸੰਦ ਕਰਦੀ।
ਸਟਿਚ ਕਰਦੇ ਸੀ?
ਹਾਂਜੀ, ਮੇਰੇ ਕੋਲ ਜਾਂਦੀ ਸੀ।
ਮੈਂ ਤਾਂ ਤੇਰੀ ਮਾਰ ਕੁਟਾਈ ਕਰਵਾਉਣਾ ਪਸੰਦ ਕਰਦੀ ਹਾਂ।
ਚੁੰਨੀਆਂ ਪੀਕੋ ਮੈਨੂੰ ਕੋਈ ਮੇਰੇ ਘਰ ਦੇ ਬਿਮਾਰ ਹੋ ਗਏ ਸੀ, ਹਸਪੀਟਲ ਵੀ ਜਾਂਦੀ ਸੀ।
ਆਪਣਾ ਰਸਤਾ ਬਦਲ ਲੈ। ਘਰ ਦੀ ਦਹਲੀਜ਼ ਤੋਂ ਬਾਹਰ ਨਿਕਲ ਜਾ।
कोई ना हाँ
ਅੱਛੀ ਲੇਡੀਜ਼ ਬਹੁਤ ਅੱਛੀ।
ਹਮੇਸ਼ਾ ਸਾਥ ਦਿੰਦੇ ਤੁਹਾਡਾ।
ਹਾਂਜੀ, ਮੇਰਾ ਵੀ ਸਾਥ, ਮੈਂ ਵੀ ਇਹਦਾ ਸਾਥ ਦਿੱਤਾ ਜੀ। ਹਾਂਜੀ ਹਾਂਜੀ ਸਰ।
ਨਾ ਸਾਨੂੰ ਜ਼ਰੂਰਤ ਹੈ ਤੇਰੇ ਸਾਥ ਦੀ ਤੇ ਨਾ ਅਸੀਂ ਜਾਈਏ।
ਹਾਂਜੀ, ਮੈਂ ਬਹੁਤ ਲੇਡੀਜ਼ ਚੰਗੀ ਸੀ।
ਬਾਹਰ ਨਿਕਲ।
ਸਾਨੂੰ ਹੁਣ ਬਹੁਤ ਦੁੱਖ, ਦੇਖੋ ਸਾਨੂੰ ਪਤਾ ਹੈ ਨਾ ਜਿਆਦਾ ਸਮਾਨ ਗੇਰਦੀ ਹੈ, ਸਾਨੂੰ ਦੁੱਖ ਲੱਗਦਾ, ਲੋਕ ਇੱਥੇ ਖੜੇ ਚੱਕ ਕੇ ਲੈ ਜਾਂਦੇ।
ਨਹੀਂ, ਹੈ ਹੀ ਬਹੁਤ ਅੱਛੀ। हाँ
ਮੈਂ ਬਹੁਤ ਤੜਫਦੀ ਹਾਂ ਜੀ, ਲੋਕੀ ਟਰੱਕ ਭਰ ਭਰ ਕੇ ਲੈ ਗਏ,
ਤੇ ਬਾਅਦ ਵਿੱਚ ਵੀ ਤਾਂ ਤੂੰ ਬਾਅਦ ਵਿੱਚ ਵੀ ਤਾਂ ਤੂੰ ਘਰ ਦੀ ਦਹਲੀਜ਼ ਤੋਂ ਮੇਰੀ ਰਸੋਈ ਦੇ ਕੋਲ ਖੜ ਕੇ ਲੈ ਕੇ ਗਈ ਹੈ ਸਮਾਨ ਚੁੱਕ ਕੇ।
ਕੀ ਕੀ ਸੁੱਟਿਆ ਜੀ? ਕੀ ਕੀ ਸਮਾਨ ਸਾਰਾ ਘਰ
ਟਰੱਕ ਭਰ ਕੇ ਲੈ ਗਏ। ਮੈਨੂੰ ਬਹੁਤ ਦੁੱਖ ਲੱਗਿਆ। ਜੇ ਮੈਂ ਕਹਿੰਦੀ ਆ ਨਾ, ਮੇਰੇ ਉਲਟ ਇਲਜ਼ਾਮ, ਪਰ ਮੈਂ ਇਹਦਾ ਦੁੱਖ ਦੇਖ ਨਹੀਂ ਸਕਦੀ। ਮੈਂ ਆਪਣੇ ਅੱਖੀਂ ਸਭ ਕੁਝ ਦੇਖਿਆ ਹੋਇਆ ਇਹਦਾ। ਇਹ ਬਹੁਤ ਅੱਛੀ ਲੇਡੀ।
ਇਹ ਸਮਾਨ ਇਹਦੇ ਪਰਿਵਾਰ ਦੇ ਕੋਈ ਮੈਂਬਰ ਲੈ ਗਏ, ਕੌਣ ਲੈ ਗਏ?
ਸਾਡੇ ਲੋਕ
ਮਹੱਲੇ ਆਸ-ਪਾਸ ਦੇ ਲੋਕ।
ਲੋਕਾਂ ਨੇ ਇਹਦਾ ਏਸੀ ਨਹੀਂ ਛੱਡਿਆ, ਪੱਖਾ ਨਹੀਂ ਛੱਡਿਆ, ਅਲਮਾਰੀ, ਸਿਲੰਡਰ ਨਹੀਂ ਛੱਡੇ, ਕੁਝ ਨਹੀਂ ਛੱਡਿਆ।
जो नहीं, जो खास खास था इसके बहन भाई ही ले गए,
ਇਧਰ ਕਰਨਾ ਸੁਣਦਾ ਉਧਰ ਕਰ ਜਾ।
ਏਵਨ ਕਿ ਇਹਦੇ
भाई
ਸਿਲੰਡਰ ਤਾਂ ਕਿਆ ਲੈ ਜਾਣੇ ਲੋਕਾਂ
ਕੱਪੜੇ,
भाई
ਨੇ।
ਇਹਦੇ ਕੱਪੜੇ ਜਿਹੜੇ ਇਹਨੇ ਅਣਸੀਤੇ ਪਏ ਸੀ ਨਾ ਗੱਦੇ ਦੇ, ਐਡੇ ਐਡੀਆਂ ਗਠੜੀਆਂ ਭਰ ਕੇ ਇਹਨੇ ਗੇਰੀਆਂ ਲੋਕਾਂ ਨੇ ਆਪਣੇ ਘਰ
जो कीमती कितने सामान ले गए, लैपटॉप, गाड़ियाँ सब भाई ले गए।
ਚੱਕ ਚੱਕ ਕੇ ਲੈ ਗਏ।
ਲੋਕਾਂ ਨੇ।
कितने
ਤੁਸੀਂ ਕੀ ਕਹਿੰਦੇ ਹੋ ਭੈਣੇ?
ਦੇਖੋ ਜੀ,
हाँ जी, जैसे एक्टिवा हो गया,
ਕੀ ਕਹਿੰਦੇ ਤੁਸੀਂ?
ਹਾਂ
लैपटॉप हो गया, ये सब कीमती कीमती आइटम इसके
ਉਹ ਤਾਂ ਮੇਰਾ ਸਮਾਨ ਹੈ,
ਮੈਂ ਦੱਸਦਾ।
भतीजे ले गए।
ਅੱਛਾ, ਉਹ ਭਤੀਜੇ ਲੈ ਗਏ।
ਮੇਰੀ ਅਲਮਾਰੀ ਵਿੱਚ ਪਿਆ ਹੋਇਆ ਸੀ ਮੇਰਾ ਸਮਾਨ।
ਹਾਂਜੀ, ਉਹ ਜਿਹੜਾ
ਉਹ ਕਿੰਨੇ ਕੁ ਸਾਲ ਪਹਿਲਾਂ ਆਏ ਸੀ?
ਉਹ ਹੋ ਗਏ 4 ਸਾਲ ਪਹਿਲਾਂ, 4-5 ਸਾਲ ਪਹਿਲਾਂ
हाँ, 4 साल हो गए। जो कीमती कीमती
ਇੱਕ
ਉਹ ਲੈ ਗਏ,
था, अब क्या पता गहने भी ले गए होंगे, वो नहीं बता पा,
4-5 ਸਾਲ ਹੋ ਗਏ।
ਲੈ ਗਏ, ਗਹਿਣੇ ਵੀ ਲੈ ਗਏ ਇਹਦਾ।
लेकिन जो खास खास था ना वो भाई भतीजे ले गए इनके।
ਇਹਦੇ ਭਰਾ ਦੀ ਡੈਥ ਹੋਈ ਆ, ਇਹ ਕਨਫਰਮ ਆ?
ਆ ਤੇਰੇ ਬਾਪੇ ਹੋਏ ਹੋਣੀ ਆ ਤਾਂ ਦੁਬਾਰਾ ਦੁਬਾਰਾ ਕਰੀ ਜਾਂਦਾ।
ਇਹ ਕਿਵੇਂ ਪਤਾ ਲੱਗਿਆ ਤੁਹਾਨੂੰ ਡੈਥ ਹੋਈ ਆ?
ਬਕਵਾਸ ਬਾਜ਼ੀ ਕਰਦਾ।
ਉਹ ਆਏ ਸੀ ਜੀ, ਇਹਦੀ ਭਰਾ, ਇਹਦੀ ਭਰਜਾਈ ਆਈ ਸੀ,
ਭਰਜਾਈ ਨੇ ਦੱਸਿਆ।
हाँ
ਇਹਦਾ ਭਤੀਜਾ ਭਤੀਜੀ ਆਏ ਸੀ। ਉਹ ਸਮਾਨ ਲੈਣ ਕਰਕੇ ਆਏ ਸੀ, ਇਵਨ ਕਿ
ਸਾਡੇ ਕੋਲ ਨਹੀਂ ਆਇਆ।
हाँ, नहीं नहीं आए थे, बिल्कुल कोई नहीं।
ਇਹਨੂੰ ਸਾਂਭਣ ਵਾਸਤੇ ਨਹੀਂ ਸੀ ਆਏ ਵੀ ਇਹਦੀ ਅਸੀਂ ਕਰੀਏ। ਉਹਨਾਂ ਨੇ ਥੋੜੀ ਦੇਰ ਵਾਸਤੇ ਇਹਨੂੰ ਪਤਾ ਨਹੀਂ ਕਿੱਥੇ ਰੱਖਿਆ, ਇਹ ਥੋੜੇ ਦੇਰ ਬਾਅਦ ਆ ਗਈ, ਇਹਦਾ ਸਮਾਨ ਸਾਰਾ ਲੈ ਗਏ।
हाँ
ਸਾਫ਼ ਸਫਾਈ ਕਰ।
ਦੇਖੋ, ਮੁਹੱਲੇ ਦੇ ਸਾਰੇ ਲੋਕ ਦੱਸਦੇ ਆ, ਇਹਨਾਂ ਦੀ ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ।
ਮੈਂ 10 ਮਿੰਟ ਨਹੀਂ ਬੈਠ ਦੂੰਗੀ ਸਾਫ਼ ਸਫਾਈ ਕਰਨ ਵਾਸਤੇ। ਔਰ ਜੋ ਕੁਛ ਹੋ ਗਿਆ ਹੋ ਗਿਆ, ਚੌਥਾ ਮਨ।
ਘਰ ਦਾ ਕੀਮਤੀ ਸਮਾਨ, ਕੁਝ ਸਮਾਨ ਤੇ ਇਹਨੇ ਸੁੱਟਤਾ ਬਾਹਰ, ਕੁਝ ਆਪਣੇ ਹੀ ਲੈ ਕੇ ਚੱਕ ਕੇ, ਕੁਝ ਆਪਣਿਆਂ ਨੇ ਹੀ ਲੁੱਟ ਲਿਆ।
ਆਜੋ, ਸਤਿ ਸ਼੍ਰੀ ਅਕਾਲ ਜੀ।
ਐਮਸੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਇਹ ਤਾਂ ਪਾਕਿਸਤਾਨ ਹੈ, ਇਹ ਪਾਕਿਸਤਾਨ ਦਾ।
ਸੌਰੀ, ਅਸੀਂ ਧਿਆਨ ਨਹੀਂ ਦਿੱਤਾ। ਪਹਿਲਾਂ ਤੁਸੀਂ ਆਏ ਸੀਗੇ?
ਆ ਗਏ ਆ ਗਏ।
ਇਹ ਇੱਧਰ ਹੈ।
ਹਾਂ, ਮੈਂ ਦੇਖਿਆ ਨਹੀਂ ਤੁਹਾਨੂੰ।
ਇਹ ਤੀਸਰੀ ਵਾਰ ਉੜਿਆ ਹੈ।
ਅਸੀਂ ਇੱਕ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ
ਕਿਆ ਸਨਾ ਐਮਸੀ ਦਾ
ਜ਼ਰੂਰ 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 ਜੀ।
ਸਾਹਮਣੇ ਤੁਹਾਡੇ, ਤੁਸੀਂ ਨੁਮਾਇੰਦੇ ਹੋ।
ਕੁੱਤਾ।
ਅਸੀਂ ਭੈਣ ਨੂੰ ਲੈ ਕੇ ਜਾਣਾ ਹਨਾ, ਤੇ ਘਰ ਨੂੰ ਲੋਕ ਲਾ ਕੇ ਅਸੀਂ ਚਾਹੁੰਦੇ ਤੁਹਾਡੀ ਭੱਲਿਆਂ ਦੀ ਨਿਗਰਾਨੀ, ਜੋ ਸਮਾਨ ਪਿਆ ਘਰ ਚ ਇੱਕ ਵਾਰੀ ਆਪਾਂ ਦੇਖ ਲਈਏ, ਲਿਸਟ ਬਣਾ ਲਈਏ
ਹਾਂਜੀ,
ਕਿਉਂ ਕਿਉਂ ਬਣਾ ਲੇਗਾ?
ਸਮਾਨ। ਚਲੋ ਇਹ ਸਾਰੇ ਦੱਸਦੇ ਵੀ ਚਾਬੀ ਭੈਣ ਸੁੰਦ ਚ ਹੈਗੀ ਆ, ਇਹਨੂੰ ਚਾਬੀ ਅਸੀਂ ਇਹਨੂੰ ਫੜਾ ਦਾਂਗੇ, ਇਹਦੇ ਕੋਲੇ ਰੋਜ਼ ਸੁੱਧੀ ਹੈਗੀ ਆ ਇਹਨੂੰ ਹਨਾ। ਘਰ ਦੀ ਨਿਗਰਾਨੀ ਤੁਸੀਂ ਰੱਖਣੀ ਆ, ਕੋਈ ਚੋਰੀ ਹੁੰਦੀ ਆ, ਕੋਈ ਗੱਲ ਹੁੰਦੀ ਆ, ਇਹ ਧਿਆਨ ਰੱਖਿਓ।
ਕੋਈ ਗੱਲ ਨਹੀਂ ਮਹਾਰਾਜ, ਜੋ ਹੁਕਮ।
ਦੇਖੋ ਚੋਰੀ ਨੂੰ ਚਲੋ ਚ ਹੈ ਕੀ ਆ,
ਇਹਦੀ FIR ਦਰਜ ਕਰਵਾ ਲੈ।
ਨਹੀਂ ਨਹੀਂ, ਵਾਸਤੇ ਹੈ ਨਹੀਂ ਸਰ, ਬਿਲਕੁਲ ਜੀ।
ਹੈ ਵੀ ਹੈ ਨਹੀਂ ਕੁਛ, ਬਸ ਇੰਨਾ ਕੀ ਆ, ਕੋਈ ਇਹਨਾਂ ਦਾ ਰਿਸ਼ਤੇਦਾਰ ਆਉਂਦਾ ਤੁਸੀਂ ਸਾਡੇ ਨਾਲ ਕੰਟੈਕਟ ਕਰਾ ਦਿਓ ਹਨਾ।
ਨਹੀਂ, ਸਾਡਾ ਕੋਈ
ਠੀਕ ਹੈ ਜੀ।
ਤੇ ਜੇ ਕੋਈ ਮੰਨ ਲਓ ਤੁਹਾਨੂੰ ਕੋਈ ਨੌਲੇਜ ਆ, ਕਿਸੇ ਦਾ ਨੰਬਰ ਹੈਗਾ।
ਰਿਸ਼ਤੇਦਾਰ ਤੁਹਾਡੀ ਮਦਦ ਨਹੀਂ ਕਰੇਗਾ। ਬਸ ਇਹ ਕੋਲ ਕੇ ਆਪਣੇ ਦਿਮਾਗ ਦਾ ਜੁਗਾੜ ਪਾ ਲੈ।
ਇਹ ਤਾਂ ਤੁਹਾਡੇ ਬਹੁਤ ਪੁੰਨ ਦਾ ਕੰਮ ਹੋਊਗਾ ਜੀ।
ਨਹੀਂ ਨਹੀਂ, ਤੁਹਾਡਾ ਧੰਨਵਾਦ, ਤੁਸੀਂ ਨਾਲ ਖੜੇ ਹੋ।
ਇਹ ਵਿਚਾਰੀ ਰੋਟੀ ਵੀ ਨਹੀਂ ਜੁੜਦੀ, ਇਹ ਤਾਂ ਕਦੇ
ਲੈਕਚਰਬਾਜ਼ੀ
ਹੁਣ ਤਾਂ
ਉਧਰ ਕਦੀ ਇੱਧਰ।
ਅੱਛਾ ਜੀ, ਆਪਾਂ ਉੱਥੇ ਖੜ ਕੇ ਗੱਲ ਕਰਦੇ ਆਂ ਭੈਣ।
ਬਹੁਤ ਮਾੜਾ।
ਕਿੰਨੇ ਕੁ ਟਾਈਮ ਤੋਂ ਕੁੜੀ ਇਦਾਂ ਹੀ ਰਹਿ ਰਹੀ ਹੈ ਇਹ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ 15 ਕੁ ਸਾਲ ਤਾਂ ਹੋਏ ਗਏ ਹੁਣ, ਮੇਰੇ ਜਿੰਨੇ ਕੁ ਮੈਨੂੰ ਆਈਡੀਆ ਜੀ।
ਨਹੀਂ ਆ, ਇਕੱਲੀ ਹੋਈ ਰਹਿ ਰਹੀ ਹੈ।
ਹਾਂ, ਇਹ ਇਕੱਲੀ ਰਹਿ ਰਹੀ ਹੈ ਜੀ, ਇਕੱਲੀ ਆਏ ਆ ਕਿ ਸੜਕਾਂ 'ਤੇ ਐਵੇਂ ਘੁੰਮੀ ਫਿਰੀ ਜਾਂਦੀ ਹੈ ਇਹ, ਤੇ ਨਾ ਇਹਨੂੰ ਵਿਚਾਰੀ ਨੂੰ ਰੋਟੀ ਹੈਗੀ ਆ, ਤੇ ਮਤਲਬ ਰੁਲ ਰਹੀ ਆ ਇਹ ਇਸ ਟਾਈਮ।
ਤੇ ਭੈਣ ਨੇ ਸਾਰਾ ਕੁਝ ਇਦਾਂ ਲਿਖਿਆ ਹੋਇਆ ਵਾ, 27 ਜੁਲਾਈ 2000 ਪਤਾ ਨਹੀਂ ਕਿੰਨਾ ਕੁਝ।
ਉੱਪਰ ਬਿਲਕੁਲ ਐਗਜ਼ੈਕਟ ਟਾਈਮ ਦਾ ਸਾਰਾ ਕੁਝ ਆਇਆ ਹੋਇਆ।
ਕੀ date of birth Ki?
ਚਲ ਚਲੋ ਤੇ bus ਬਾਹਰ ਚੱਲ।
Date of birth, date of birth ਕੀ ਹੈ ਤੁਹਾਡੀ? ਡੇਟ ਆਫ ਬਰਥ ਕੀ ਹੈ ਤੁਹਾਡੀ?
ਯਾਰ, ਉਹ ਤਾਂ ਦਿੱਤਾ ਹੋਇਆ ਰਿਕਾਰਡ ਦਾ ਪਰਚਾ ਹੀ ਦਿੱਤਾ ਹੋਇਆ।
ਦੱਸ ਦੋ, ਦੱਸ ਦੋ।
ਆਪਣੀ ਜਾਤ ਵੀ, ਆਪਣਾ ਡੇਟ ਆਫ ਬਰਥ ਵੀ, ਲੋਕੈਲਿਟੀ ਸਾਰੀ ਸਾਰਾ ਕੁਝ ਦਿੱਤਾ ਹੋਇਆ।
ਹਾਂ, ਤੁਹਾਡੇ ਫਾਦਰ ਨੇਮ ਕੀ ਹੈ?
ਪਤਾ ਨਹੀਂ ਉਹਦੇ ਵਿੱਚ ਦਿੱਤਾ ਹੋਇਆ। ਜਾ।
ਮਾਤਾ ਜੀ ਦਾ ਕੀ ਨਾਮ ਸੀ?
ਹਾਂ, ਚੱਲ।
ਮਾਤਾ ਜੀ ਦਾ ਕੀ ਨਾਮ ਸੀ?
ਉਹਦੇ ਉੱਪਰ ਲਿਖਿਆ ਹੋਇਆ ਸਾਰਾ ਕੁਝ।
ਕਿਹਦੇ ਉੱਪਰ?
ਇਹ ਤਾਂ ਰਿਕਾਰਡ ਹੈ, ਸਰਕਾਰੀ ਰਿਕਾਰਡ ਦਿਖਾ, ਛਾਨਬੀਨ ਕਰ ਲੈ।
ਸਰਕਾਰੀ ਰਿਕਾਰਡ ਕਿੱਥੇ ਆ?
ਚਲੋ ਚਲੋ ਇੱਧਰ।
ਸਰਕਾਰੀ ਰਿਕਾਰਡ ਕਿੱਥੇ ਆ? ਤੂੰ ਸਾਨੂੰ ਇੱਕ ਵਾਰੀ ਡਿਕਲੇਅਰ ਕਰ ਦੇ,
ਤੇ ਅਸੀਂ ਕੀ ਕਰੀਏ?
ਡਿਕਲੇਅਰ ਕਰਾ ਦੇ।
ਨਹੀਂ, ਤੈਨੂੰ ਦਫ਼ਤਰ ਤਾਂ ਨਹੀਂ ਪਤਾ।
ਹੁਣ ਤੂੰ ਚੱਪਲਾਂ ਮਾਰਨੀਆਂ ਭਰਾ ਦੇ, ਭਰਾ ਦੇ ਚੱਪਲਾਂ ਮਾਰੇਂਗੀ?
ਤੇ ਹੁਣ ਤਾਂ ਤੂੰ ਗਿਆ ਤੇ ਦਫ਼ਤਰ ਹੈ। ਪੈਰ ਦੇ ਵਿੱਚ ਪਾ ਲੈਂਦੇ ਹੁਣ ਮੈਨੂੰ।
ਭੈਣ ਦੇ, ਭਰਾ ਦੇ ਚੱਪਲਾਂ ਮਾਰੇਂਗੀ?
ਤੇ ਹੁਣ ਤਾਂ ਤੂੰ ਕਹੀ ਜਾਂਦਾ ਮੈਂ ਜੀਪੀ ਦਫ਼ਤਰ ਤੋਂ।
ਮੈਂ ਵੈਰੀਫਾਈ ਕਰਨ ਆਇਆ ਤੇ ਤੋਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਮੈਂ।
ਹਾਂ, ਤੇ ਫਿਰ ਕਦੇ ਉੱਥੇ ਜਾਈਏ।
ਭੈਣੇ, date of birth ਕੀ ਹੈ?
ਫਟਾਫਟ ਫਟਾਫਟ। ਤੂੰ ਤਾਂ ਲੈਪਟਾਪ ਸਰ, ਮੇਰੀ ਲੈਪਟਾਪ ਉੱਥੇ ਹੀ ਹੈ।
ਕਿੱਥੇ?
ਉਹਦੇ ਉੱਪਰ
ਤੇਰੀ ਲੈਪਟਾਪ ਤਾਂ ਤੇਰਾ ਭਤੀਜਾ ਲੈ ਗਿਆ ਸੀ,
ਉਹ ਰੇਡ ਦੇ ਵਿੱਚ ਪਕੜਿਆ ਗਿਆ ਸਾਰਾ ਸਮਾਨ।
ਫੜਿਆ ਗਿਆ ਉਹ?
ਹਾਂ,
ਓਹੋ, ਵੈਰੀ ਬੈਡ।
ਤੇ ਜਿਹਦੀ ਤੈਨੇ ਰੱਟ ਲਗਾ ਛੱਡ ਗਿਆ, ਉਹ ਵੀ ਰੇਡ ਦੇ ਵਿੱਚ ਪਕੜੇ ਗਏ ਨੇ, ਤੇ ਤੂੰ ਵੀ ਰੇਡ ਦੇ ਵਿੱਚ ਪਕੜਿਆ ਗਿਆ।
ਠੀਕ ਹੈ, ਠੀਕ ਹੈ ਭੈਣ, ਚੰਗਾ, ਚਲੋ ਆ ਚੱਲੀਏ, ਚੱਲ ਚਲੋ ਚਲੋ ਨਾਲ ਸਾਡੇ ਆਫਿਸ DPI ਦੇ।
ਹਟ। ਕਿੱਥੇ ਜਾਣਾ? ਕਿੱਥੇ ਜਾਣਾ? ਚਲ ਮੈਂ ਕਿਉਂ ਜਾਵਾਂ?
ਲੈ ਤੁਹਾਡਾ
ਅਸਾਂ ਕਦੋਂ ਦੇ ਕੰਮ ਕੰਪਲੀਟ ਕਰਕੇ ਆਏ ਹੋਏ ਆ।
ਨਹੀਂ ਨਹੀਂ, ਵਿੱਚੇ ਹੀ ਪਿਆ, ਤੁਹਾਡੇ ਸਾਈਨ ਹੋਣ ਵਾਲੇ ਆ ਉੱਥੇ, ਉੱਥੇ DPI office 'ਚ।
ਕਿੱਥੇ? ਹਾਂ, ਕੋਈ ਨਾ, ਇੱਥੇ ਭੇਜ ਦੇ।
ਚਲੋ ਸਾਈਨ ਕਰਾਓ। ਨਾ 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 ਨਾ, ਮੈਨੂੰ ਮਹਿਕਮੇ ਨੇ ਭੇਜਿਆ।
ਲਫਾਫੇ ਦੇ ਵਿੱਚ ਪਾ। Right of livelihood, right of livelihood the case ਚੱਲ ਰਿਹਾ, ਉਹਦਾ ਟ੍ਰਾਇਲ ਚੱਲ ਰਿਹਾ, ਟ੍ਰਾਇਲ ਦੇ ਵਿੱਚ ਤੂੰ ਪਕੜਿਆ ਗਿਆ।
ਚਲੋ ਚਲੋ ਚਲੋ।
हाँ, छोड़ के प्यार से
ਨਹੀਂ ਨਹੀਂ, ਹੱਥ ਨਹੀਂ ਚੱਕਣਾ।
ਅੱਛਾ ਅੱਛਾ।
जाएंगे।
ਨਹੀਂ ਨਹੀਂ ਨਹੀਂ, ਉੱਥੇ ਤਾਂ ਕਿਹਾ ਹਾਂ, ਪੈਰ ਤੇ ਨਹੀਂ ਜਾਣਾ ਇਹਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ ਸਾਰੇ
ਅੱਛਾ, ਤੇ ਧੁੱਪ ਹੈ ਬਾਹਰ, ਧੁੱਪ ਦੇ ਵਿੱਚ, ਧੁੱਪ ਦੇ ਵਿੱਚ ਨਾ ਬੈਠ।
ਧੁੱਪ ਨਹੀਂ। ਉਹ ਛਤਰੀ ਲਿਆ, ਛਤਰੀ, ਛਤਰੀ ਦਿਓ ਭੈਣ ਨੂੰ, ਧੁੱਪ ਨਹੀਂ ਆਣੀ, ਛਤਰੀ ਦਿਓ।
ਓਏ ਏ ਇੱਥੇ ਚੱਲ।
ਇਹ ਭੈਣ ਆ, ਭੈਣ ਹੀ ਆ, ਭੈਣ ਹੀ ਆ, ਕੋਈ ਨਹੀਂ, ਭੈਣ ਹੀ ਆ, ਕੋਈ ਨਹੀਂ।
ਹਾਂ, ਚੱਲ ਚੱਲ, ਮੈਂ ਇਮਾਨਦਾਰ ਹਾਂ ਮੈਂ।
ਆ ਹਾਂ, ਆ ਜਾਓ, ਆ ਜਾਓ।
ਨਹੀਂ, ਮੈਂ ਪੂਰੀ ਇਮਾਨਦਾਰ ਹਾਂ। ਹਾਂ, ਚੱਲ।
ਹਾਂ, ਮੈਨੂੰ ਪਤਾ, ਮੇਰੀ ਛੋਟੀ ਭੈਣ ਆ, ਤੂੰ ਇਮਾਨਦਾਰ ਆ ਮੇਰੀ।
ਤੂੰ ਪਹਿਲਾਂ ਹੱਥ ਛੱਡ, ਹੱਥ ਛੱਡ।
ਛੱਡ ਤਾਂ ਆ, ਸਤਵੀਰ ਫੜ ਤੂੰ।
ਤੇ ਜਿੱਥੇ ਤੱਕ ਤੂੰ ਕਹੇਂਗਾ ਮੈਂ ਚੱਲਾਂਗੀ।
ਚੱਲ ਫਿਰ ਆ ਜਾਓ, ਆ ਜਾਓ।
ਹੱਥ
ਕੋਈ ਨਾ, ਕੋਈ ਨਾ ਭੈਣੇ, ਕਿਤੇ ਨਹੀਂ ਆ, ਕਿੱਥੇ ਚਲੇ ਜਾਣਗੇ। ਨੇੜੇ ਰਹੋ, ਨੇੜੇ ਰਹੋ। ਆਹ ਰੇ ਗੱਡੀ ਖੜੀ ਭੈਣੇ, ਆਹ ਰੇ ਗੱਡੀ ਖੜੀ ਆ, ਸਰਕਾਰੀ ਐਂਬੂਲੈਂਸ ਖੜੀ ਆ ਰੇ, ਸਰਕਾਰੀ ਗੱਡੀ ਆਈ ਆ, ਸਰਕਾਰੀ ਗੱਡੀ।
अरे उसमें नहीं, धूप है, चलो इसमें चलो, उतर जाएंगे, आ जाओ आ जाओ।
ਗਰਮੀ ਇੰਨੀ ਹੈ, ਵਿੱਚ ਬੈਠ ਕੇ।
ਹੱਥ ਨਾ ਲਾਓ, ਆਰਾਮ ਨਾਲ ਬਹਿ ਜਾ ਭੈਣੇ, ਬਹਿ ਜਾ।
ਆਪੇ ਆਪੇ।
ਚਲੋ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਧੰਨਵਾਦ ਵੀਰੇ ਬਹੁਤ ਬਹੁਤ।
ਬੈਠੋ ਭੈਣੇ, ਅੱਗੇ ਅੱਗੇ ਲੈ ਜਾਓ ਅੱਗੇ।